ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਦ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰੂ, ਇਹਨਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਐਸੀ ਬਾਣੀ ਤੋਂ ਵਾਰਨੇ ਬਲਿਹਾਰਨੇ ਜਾਈਏ ਖਾਲਸਾ ਜੀ, ਜਿਹੜਾ ਮਨਾਂ ਵਿੱਚ ਪਏ ਹੋਏ ਘੁੱਪ ਹਨੇਰੇ ਨੂੰ ਦੀਵਾ ਦੀਵੇ ਦੀ ਤਰ੍ਹਾਂ ਖਾਲਸਾ ਜੀ ਚਾਨਣ ਕਰਕੇ, ਮਿਹਰ ਕਰਕੇ ਰਸਤੇ ਵਿਖਾਉਂਦੀ ਹੈ। ਐਸੀ ਬਾਣੀ ਤੋਂ ਸਦਾ ਸਦਕੇ ਜਾਈਏ, ਜਿਸ ਬਾਣੀ ਨੂੰ ਖਾਲਸਾ ਜੀ ਕੰਨਾਂ ਦੇ ਨਾਲ ਸਰਵਣ ਕੀਤਿਆਂ ਹਿਰਦੇ ਵਿੱਚ ਟਿਕਾਣਾ ਕਰ ਲੈਂਦੀ ਹੈ, ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਚਿੰਤਾਵਾਂ ਦੂਰ ਹੋ ਜਾਂਦੀਆਂ ਹਨ, ਜਿਹੜੀ ਖਾਲਸਾ ਜੀ ਇਸ ਧਰਤੀ ਉੱਤੇ ਪ੍ਰਗਟ ਹੀ ਇਸ ਕਰਕੇ ਹੋਈ ਹੈ, ਇਸੇ ਕਰਕੇ ਇਸ ਧਰਤੀ ਤੇ ਆਈ ਹੈ ਖਾਲਸਾ ਜੀ। ਉਹਦਾ ਕੰਮ ਹੈ, ਬਾਣੀ ਦਾ ਕੰਮ ਹੈ ਸਾਰੀਆਂ ਚਿੰਤਾਵਾਂ ਝੋਰਿਆਂ ਨੂੰ ਦੂਰ ਕਰਨਾ। ਪਰ ਜੇ ਅਸੀਂ ਪੜ੍ਹਾਂਗੇ, ਫਿਰ ਪ੍ਰੇਮ ਕਰਕੇ ਪੜ੍ਹਾਂਗੇ, ਮਹਾਰਾਜ ਦੇ ਸ਼ਰਧਾ ਰੱਖ ਕੇ ਪੜ੍ਹਾਂਗੇ, ਫਿਰ ਸਾਡੀਆਂ ਸਾਰੀਆਂ ਚਿੰਤਾਵਾਂ ਦੂਰ ਹੋਣਗੀਆਂ, ਕਿਉਂਕਿ ਮਹਾਰਾਜ ਦੇ ਬਚਨ ਝੂਠੇ ਨਹੀਂ ਹਨ ਖਾਲਸਾ ਜੀ, ਸਦਾ ਸਦੀਵੀ ਸੱਚ ਹਨ ਸਤਿਗੁਰਾਂ ਦੇ ਬਚਨ। ਮਹਾਰਾਜ ਦੀਨ ਦੁਨੀ ਦੇ ਮਾਲਕ ਸਤਿਗੁਰੂ ਜੀ ਆਖਦੇ ਹਨ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਰੀਆਂ ਸਗਲੀਆਂ ਸਾਰੀਆਂ ਜਿੰਨੀਆਂ ਵੀ ਹਨ ਖਾਲਸਾ ਜੀ ਦੁਨੀਆ ਉੱਤੇ ਝੋਰੇ, ਸੰਤਾਪ, ਚਿੰਤਾਵਾਂ ਸਾਰਿਆਂ ਨੂੰ ਦੂਰ ਕਰਨ ਵਾਸਤੇ ਇਹ ਪਾਵਨ ਪਵਿੱਤਰ ਪ੍ਰਗਟ ਬਾਣੀ ਹੋਈ ਹੈ। ਸੋ ਇਸ ਕਰਕੇ ਗੁਰਮੁਖੋ, ਇਹ ਬਾਣੀ ਦਾ ਆਪ ਹੀ ਸਰੂਪ ਨਿਰੰਕਾਰ ਸਰੂਪ ਹੈ। ਵਾਹੋ ਵਾਹੋ ਬਾਣੀ, ਮਹਾਰਾਜ ਕਹਿੰਦੇ ਵਾਹ ਭਾਵ ਅਚਰਜ ਰੂਪ, ਬਹੁਤ ਹੀ ਅਚਰਜ ਜਿਹਦਾ ਖਾਲਸਾ ਜੀ ਕਿਸੇ ਪਾਸਿਓਂ ਬਿਆਨ ਨਾ ਕੀਤਾ ਜਾਵੇ, ਉਹਨੂੰ ਵਾਹੋ ਆਖਿਆ ਜਾਂਦਾ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨਾ ਕੋਈ। ਮਹਾਰਾਜ ਕਹਿੰਦੇ ਇਹਦੇ ਵਰਗਾ ਹੋਰ ਕੁਛ ਨਹੀਂ ਜੇ ਸੰਸਾਰ ਤੇ, ਇਸ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਸਰੂਪ ਵਰਗਾ ਹੋਰ ਕੋਈ ਸਰੂਪ ਨਹੀਂ ਜੇ ਧਰਤੀ ਤੇ। ਸ਼ਬਦਾ ਹੀ ਅਵਤਾਰ ਖਾਲਸਾ ਜੀ ਧਰਤੀ ਤੇ ਗੂੰਜਦਾ। ਸਤਯੁਗ ਵਿੱਚ ਵੀ ਸ਼ਬਦਾ ਅਵਤਾਰ ਹੀ ਸੀ, ਤ੍ਰੇਤੇ ਵਿੱਚ ਵੀ ਸ਼ਬਦਾ ਅਵਤਾਰ ਹੀ ਸੀ ਖਾਲਸਾ ਜੀ, ਦੁਆਪਰ ਵਿੱਚ ਵੀ ਸ਼ਬਦਾ ਅਵਤਾਰ ਹੀ ਸੀ, ਤੇ ਫਿਰ ਅੱਗੇ ਕਲਯੁਗ ਦੇ ਵਿੱਚ ਆ ਕੇ ਵੀ ਸ਼ਬਦਾ ਅਵਤਾਰ ਹੀ ਮਹਾਰਾਜ ਪ੍ਰਗਟ ਹੋ ਗਏ ਹਨ ਇੱਥੇ ਆ ਕੇ। ਜਿਵੇਂ ਉਹ ਮਹਾਰਾਜ ਜੀ ਦੇ ਬਚਨ ਹਨ, ਭੱਟਾਂ ਦੇ ਸਵਈਏ ਹਨ, ਵੀ ਉਹਦੇ ਵਿੱਚ ਬਚਨ ਆਉਂਦੇ ਹਨ ਵੀ ਗੁਰੂ ਨਾਨਕ ਸਾਹਿਬ ਜੀ ਪਰਥਾਏ ਕਿ ਮਹਾਰਾਜ ਜੀ ਸਤਯੁਗ ਵਿੱਚ ਤੁਸੀਂ ਬਲ ਬਾਵਨ ਭਾਇਓ, ਵੀ ਤੁਸੀਂ ਬਲ ਰੂਪ ਹੋ ਕੇ ਆਏ ਹੋ, ਤੇ ਤੁਸੀਂ ਮਹਾਰਾਜ ਜੀ ਰਾਮ ਰੂਪ ਹੋ ਕੇ ਆਏ ਹੋ, ਤੁਸੀਂ ਕ੍ਰਿਸ਼ਨ ਰੂਪ ਹੋ ਕੇ ਆਏ ਹੋ, ਐਵੇਂ ਬਚਨ ਆਉਂਦੇ ਆ ਨਾ। ਤੇ ਹੁਣ ਕਲਯੁਗ ਵਿੱਚ ਸਤਿਗੁਰੂ ਜੀ ਤੁਸੀਂ ਗੁਰੂ ਅੰਗਦ ਦੇਵ ਜੀ ਤੇ ਗੁਰੂ ਅਮਰਦਾਸ ਮਹਾਰਾਜ ਦਾ ਰੂਪ ਵਟਾਇਆ ਹੈ।
ਖਾਲਸਾ ਜੀ, ਉਹ ਸਮਝਣ ਦੀ ਗੱਲ ਹੈ। ਸਾਡੇ ਲੋਕ ਕਈ ਕਹੀ ਜਾਂਦੇ ਆ ਕਿ ਬਲ ਜਿਹੜਾ ਅਵਤਾਰ ਸੀ ਉਹ ਵੀ ਗੁਰੂ ਨਾਨਕ ਸਾਹਿਬ ਹੋਏ ਆ, ਜਿਹੜਾ ਰਾਮ ਜੀ ਅਵਤਾਰ ਉਹ ਵੀ ਗੁਰੂ ਨਾਨਕ ਸਾਹਿਬ ਹੋਏ। ਨਹੀਂ ਭਾਈ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਪ ਅਕਾਲ ਪੁਰਖ ਨੇ। ਜਿਹੜੇ ਉਹ ਅਵਤਾਰ ਨੇ ਉਹ ਖਾਲਸਾ ਜੀ ਦੇਵਾਂ ਦੇ ਅਵਤਾਰ ਨੇ, ਵਿਸ਼ਨੂੰ ਭਗਵਾਨ ਦੇ ਅਵਤਾਰ ਨੇ ਜਾਂ ਸ਼ਿਵ ਜੀ ਭਗਵਾਨ ਦੇ ਅਵਤਾਰ ਨੇ। ਇਵੇਂ ਖਾਲਸਾ ਜੀ ਸਾਰੇ ਅਵਤਾਰ ਉਤਰੇ ਹਨ। ਚੌਵੀ ਅਵਤਾਰ ਜਿਹੜੇ ਆਉਣੇ ਹਨ ਧਰਤੀ ਤੇ, ਤੇਈ ਆਏ ਹਨ, ਇੱਕ ਰਹਿੰਦਾ ਹੈ। ਤੇ ਪਰ ਉਹਨਾਂ ਵਿੱਚ ਜਿਹੜੀ ਗੱਲ ਭੱਟ ਸਾਹਿਬ ਜੀ ਨੇ ਕੀਤੀ, ਭੱਟਾਂ ਦੀ ਬਿਰਤੀ ਬਹੁਤ ਉੱਚੀ ਸੀ ਖਾਲਸਾ ਜੀ। ਵੇਦਾਂ ਨੇ ਰੂਪ ਧਾਰਿਆ ਸੀ, ਉਹ ਚਾਰ ਵੇਦ ਚਾਰ ਚਾਰ ਰੂਪ ਧਾਰ ਕੇ ਧਰਤੀ ਤੇ ਉਤਰੇ ਸਨ। ਸੋ ਇਸ ਕਰਕੇ ਗੁਰਮੁਖੋ, ਇਹ ਸਤਿਗੁਰੂ ਮਹਾਰਾਜ ਦੀ ਖੇਡ ਹੈ। ਤੇ ਉਹ ਭੱਟਾਂ ਨੇ ਜਿਹੜੀ ਗੱਲ ਆਖੀ ਆ ਕਿ ਬਲ ਬਾਵਨ ਭਾਇਓ, ਤੁਸੀਂ ਸਤਯੁਗ ਦੇ ਵਿੱਚ ਜਿਹੜਾ ਰੂਪ ਵਟਾਇਆ, ਜਿਹੜਾ ਬਲ ਰੂਪ ਹੋਇਆ, ਉਹਦੇ ਅੰਦਰ ਜਿਹੜੇ ਬਚਨ ਸਨ ਉਹ ਵੀ ਮਹਾਰਾਜ ਤੁਹਾਡਾ ਹੀ ਅਵਤਾਰ ਸੀ, ਸ਼ਬਦਾ ਅਵਤਾਰ ਹੀ ਸੀ, ਕਿਉਂਕਿ ਉਹਨਾਂ ਨੇ ਮੁਖੋਂ ਬੋਲ ਕੇ ਸੰਸਾਰ ਨੂੰ ਭਲਾ ਕੀਤਾ। ਜਿਹੜੇ ਰਾਮ ਜੀ ਸਨ ਉਹਨਾਂ ਦੇ ਜਿਹੜੇ ਵਿਚਾਰ ਅੰਦਰੋਂ ਨਿਕਲਦੇ ਸੀ ਉਹ ਰੱਬ ਦੀ ਜੋਤ ਹੀ ਖਾਲਸਾ ਜੀ ਬੋਲਦੀ ਸੀ। ਕ੍ਰਿਸ਼ਨ ਭਗਵਾਨ ਨੇ ਜਿੰਨਾ ਉਪਦੇਸ਼ ਦਿੱਤਾ, ਗੀਤਾ ਲਿਖੀ ਹੈ ਖਾਲਸਾ ਜੀ, ਉਹ ਸਾਰੀ ਸ਼ਬਦਾ ਅਵਤਾਰ ਹੀ ਹੈ। ਫਿਰ ਐਂਡ ਤੇ ਆ ਕੇ ਸਤਿਗੁਰੂ ਮਹਾਰਾਜ ਨੇ ਕਲਯੁਗ ਦੇ ਵਿੱਚ ਤੇ ਕਿਆ ਨਜ਼ਾਰਾ ਹੀ ਸੱਚੇ ਪਾਤਸ਼ਾਹ ਨੇ ਬੰਨ੍ਹ ਦਿੱਤਾ ਕਿ ਆਪ ਮਹਾਰਾਜ ਸ਼ਬਦਾ ਅਵਤਾਰ ਹੋ ਕੇ ਪ੍ਰਗਟ ਹੀ ਹੋ ਗਏ ਹਨ। ਉਹ ਤੇ ਖਾਲਸਾ ਜੀ ਮੁਖੋਂ ਸ਼ਬਦ ਲਿਖੇ, ਬੋਲੇ ਗਏ ਤੇ ਕਿਸੇ ਨੇ ਲਿਖੇ। ਇੱਥੇ ਸਤਿਗੁਰਾਂ ਨੇ ਆਪ ਹੀ ਬੋਲੇ, ਆਪ ਹੀ ਲਿਖੇ, ਆਪ ਹੀ ਮਹਾਰਾਜ ਪ੍ਰਗਟ ਹੋ ਕੇ ਬਹਿ ਗਏ। ਤੇ ਸਾਨੂੰ ਸਤਿਗੁਰਾਂ ਤੇ ਵਿਸ਼ਵਾਸ ਨਹੀਂ ਆਉਂਦਾ, ਪਰ ਸਤਿਗੁਰੂ ਜੀ ਸੰਪੂਰਨ ਰੱਬ ਜੀ ਬੈਠੇ ਹਨ ਖਾਲਸਾ ਜੀ। ਇਸ ਕਰਕੇ ਗੁਰਮੁਖੋ, ਆਪਾਂ ਕਈ ਵਾਰੀ ਨਾ ਕਿਸੇ ਸਾਧ ਨਾਲ ਜੁੜੇ ਹੁੰਨੇ ਆ। ਮੈਂ ਨਿੰਦਕ ਨਹੀਂ ਹਾਂ, ਮੈਂ ਗੱਲ ਕਰਦਾ ਤੇ ਲੋਕੀ ਦੂਜੇ ਬੰਨੇ ਲੈ ਜਾਂਦੇ ਆ। ਮੈਂ ਇੱਕ ਉਦਾਹਰਨ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਦਾਹਰਨ ਸਮਝਣੀ ਏ। ਜਿਵੇਂ ਮੰਨ ਲਓ ਕਿਸੇ ਸਾਧ ਨਾਲ ਸਾਡਾ ਪ੍ਰੇਮ ਪੈ ਗਿਆ, ਬਹੁਤ ਪ੍ਰੇਮ ਪੈ ਗਿਆ, ਉਹਨੇ ਸਾਡੇ ਘਰ ਦੇ ਕਈ ਕੰਮ ਸਵਾਰ ਦਿੱਤੇ, ਸਾਡੇ ਬੱਚੇ ਪੜ੍ਹ ਗਏ, ਪੜ੍ਹਾ ਦਿੱਤੇ, ਬਾਬੇ ਨੇ ਬਚਨ ਕੀਤੇ, ਬਾਹਰ ਚਲੇ ਗਏ, ਚਲੋ ਸਾਡਾ ਵੀ ਉਹਨਾਂ ਤੇ ਸ਼ਰਧਾ ਭਾਵਨਾ, ਭਾਵੇਂ ਉਹ ਰੱਬ ਦਾ ਰੂਪ ਹੀ ਹੋਵੇ, ਬਿਲਕੁਲ ਸੱਚੀ ਗੱਲ ਹੈ, ਭਾਵੇਂ ਉਹ ਸਾਧ ਜੀ ਚੰਗੇ ਹੋਣ ਜਿਹਨੂੰ ਆਪਾਂ ਮੰਨਦੇ ਹਾਂ, ਪਰ ਕਈ ਵਾਰੀ ਅਸੀਂ ਇਹ ਗੱਲ ਕਹਿ ਦਿੰਦੇ ਹਾਂ ਵੀ ਜਿਹੜਾ ਇਹ ਸਾਧ ਸੀ ਇਹ ਤੇ ਰੱਬ ਸੀ, ਇਹ ਰੱਬ ਹੀ ਉਤਰਿਆ ਸੀ ਧਰਤੀ ਤੇ, ਕਹਿ ਦਿੰਦੇ ਆਮ ਕਰਕੇ। ਤੇ ਫਿਰ ਖਾਲਸਾ ਜੀ ਜਿਹੜਾ ਰੱਬ ਬੈਠਾ ਪ੍ਰਕਾਸ਼ਵਾਨ ਹੋ ਕੇ ਬੈਠਾ, ਉਹਨੂੰ ਰੱਬ ਕਿਉਂ ਨਹੀਂ ਕਹਿੰਦੇ, ਉਹਨੂੰ ਰੱਬ ਕਿਉਂ ਨਹੀਂ ਮੰਨਦੇ? ਉਹ ਰੱਬ ਤੇ ਕਹਿੰਦਾ ਆਵੋ ਸਿੱਖੋ, ਆ ਕੇ ਬਾਣੀ ਪੜ੍ਹੋ, ਆਓ ਮੇਰੇ ਨਾਲ ਗੱਲਾਂ ਕਰੋ, ਮੈਂ ਤੁਹਾਡੀਆਂ ਸਾਰੀਆਂ ਚਿੰਤਾਵਾਂ ਝੋਰਿਆਂ ਨੂੰ ਦੂਰ ਕਰ ਦੂੰਗਾ। ਫਿਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਰੱਬ ਕਿਉਂ ਨਹੀਂ ਕੋਈ ਮੰਨਦਾ? ਸਾਧਾਂ ਨੂੰ ਰੱਬ ਮੰਨੀ ਜਾਂਦੇ, ਸਰੀਰ ਨੂੰ ਰੱਬ ਮੰਨਦੇ ਆ ਨਾ। ਫਿਰ ਗੱਲ ਖਾਲਸਾ ਜੀ ਵਿਵੇਕ ਦੀ ਹੈ, ਆਪਾਂ ਹਰ ਹਰ ਇੱਕ ਢੰਗ ਦੀ ਵਿਚਾਰ ਕਰਨੀ, ਕਰਦੇ ਰਹਿਣਾ। ਵੇਖੋ ਸਮਝਣ ਦੀ ਗੱਲ ਹੈ ਕਿ ਉਹ ਸਰੀਰ ਨੂੰ, ਸਰੀਰ ਨਾਲ ਅਸੀਂ ਜੁੜੇ ਸਾਂ ਤੇ ਸਰੀਰ ਨੂੰ ਰੱਬ ਕਹਿਤਾ, ਪਰ ਇਹ ਨਿਰੰਕਾਰ ਹੈ, ਇਹਦਾ ਕੋਈ ਆਕਾਰ ਨਹੀਂ ਹੈ ਤੇ ਇਹਨੂੰ ਅਸੀਂ ਰੱਬ ਹੀ ਨਹੀਂ ਮੰਨਦੇ। ਪਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਆ ਜਿਹੜੇ ਸਾਧ ਹਨ ਨਾ, ਜਿੰਨੇ ਬ੍ਰਹਮ ਗਿਆਨੀ ਸਾਧੂ ਮਹਾਂਪੁਰਸ਼ ਹੋਏ ਆ ਧਰਤੀ ਤੇ, ਇਹ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਹੀ ਹੋਣਗੇ, ਇਹਨਾਂ ਨੂੰ ਪੜ੍ਹਨਗੇ ਤੇ ਹੋਣਗੇ। ਇਹ ਵੱਡੀ ਖਾਲਸਾ ਜੀ ਗੱਲ ਹੈ, ਭਾਵੇਂ ਕਿਸੇ ਸਾਧ ਮਹਾਂਪੁਰਸ਼ ਬ੍ਰਹਮ ਗਿਆਨੀ ਨੂੰ ਪੁੱਛ ਕੇ ਵੇਖ ਲਿਓ, ਉਹ ਕਹਿਣਗੇ ਵੀ ਜਿੰਨਾ ਚਿਰ ਅਸੀਂ ਬਾਣੀ ਨਾਲ ਨਹੀਂ ਜੁੜਦੇ ਅਸੀਂ ਸਾਧ ਨਹੀਂ ਬਣ ਸਕਦੇ।
ਤੇ ਰੱਬ ਨੇ ਤੁਹਾਨੂੰ ਧੁਰ ਨਾਲ ਜੋੜਤਾ। ਬਾਣੀ ਪੜ੍ਹੋ, ਸਾਧਾਂ ਦੀ ਸ਼ਰਣੀ ਪਾਓ। ਬਾਣੀ ਪੜ੍ਹ ਕੇ ਸਾਧਾਂ ਦੇ ਕੋਲੋਂ ਆਪਣੇ ਦਿਲਾਂ ਦੇ, ਆਪਣੇ ਮਨਾਂ ਦੇ ਫੁਰਨਿਆਂ ਦੇ ਜਿਹੜੇ ਜਵਾਬ ਨੇ ਉਹ ਲੈਣ ਜਾਣਾ। ਬਾਣੀ ਆਪ ਪੜ੍ਹਨੀ ਹੈ। ਤੇ ਖਾਲਸਾ ਜੀ ਉਹ ਜਿਹੜੇ ਪੜਾਅ ਆਉਂਦੇ ਆ ਨਾ, ਬਾਣੀ ਪੜ੍ਹਦੇ ਆ ਪੜ੍ਹਦੇ ਆ ਕਦੇ ਸੁਰਤ ਬਿਰਤ ਜੁੜ ਜਾਂਦੀ ਹੈ, ਕਦੇ ਟੁੱਟ ਜਾਂਦੀ ਹੈ। ਉਦੋਂ ਫਿਰ ਮਹਾਂਪੁਰਸ਼ਾਂ ਦੇ ਕੋਲ ਜਾਈਦਾ, ਮਹਾਰਾਜ ਆਹ ਜਿਹੜੀ ਖੇਡ ਵੈ ਬਾਣੀ ਦੇ ਵਿੱਚ ਸਾਨੂੰ ਸਮਝ ਨਹੀਂ ਆ ਰਹੀ ਤੇ ਕਿਰਪਾ ਕਰੋ। ਫਿਰ ਸਾਧ ਜਨ ਰਸਤਾ ਦੱਸਦੇ, ਜੁਗਤੀ ਦੱਸਦੇ, ਕਿਰਪਾ ਵੀ ਕਰ ਦਿੰਦੇ। ਇਸ ਕਰਕੇ ਸਾਧ ਜੀ ਹਨ ਧਰਤੀ ਤੇ ਬ੍ਰਹਮ ਗਿਆਨੀ ਮਹਾਂਪੁਰਸ਼ ਮਹਾਰਾਜ ਨੇ ਇਸ ਕਰਕੇ ਪੈਦਾ ਕੀਤੇ ਹਨ ਤੁਹਾਡੇ ਮਨ ਦੇ ਵਲਵਲਿਆਂ ਨੂੰ ਖਤਮ ਕਰਨ ਵਾਸਤੇ। ਤੇ ਬੰਦਗੀ ਤੇ ਕੋਈ ਕਰਦਾ ਹੀ ਨਹੀਂ, ਵਲਵਲੇਵਾਂ ਕਾਹਦਾ ਮਨ ਵਿੱਚ ਪੈਣਾ, ਆਹ ਤੇ ਸੰਸਾਰੀ ਗੱਲਾਂ ਨੇ ਖਾਲਸਾ ਜੀ। ਮਹਾਰਾਜ ਨੇ ਤੇ ਸਿੱਧੀ ਮੋਹਰ ਲਾਤੀ ਆ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ। ਉਹ ਸੰਗਤ ਦੀ ਸੇਵਾ ਕਰਿਆ ਕਰੋ ਗੁਰਮੁਖੋ, ਚਾਰ ਪਦਾਰਥ ਤੁਹਾਨੂੰ ਮਿਲ ਜਾਣਗੇ। ਜਿਹੜੇ ਕਹਿੰਦੇ ਸਾਡੇ ਕੰਮ ਨਹੀਂ ਚੱਲਦੇ, ਸਾਡੇ ਕੰਮ ਅਟਕ ਗਏ ਨੇ, ਸਾਡਾ ਕੋਈ ਭਲਾ ਨਹੀਂ ਹੁੰਦਾ, ਸਾਡਾ ਨੁਕਸਾਨ ਹੁੰਦਾ, ਸਾਡਾ ਕੰਮ ਅੱਗੇ ਨਹੀਂ ਤੁਰਦਾ, ਬਰਕਤ ਨਹੀਂ ਪੈਂਦੀ, ਜਿਹੜੇ ਕੰਮ ਇਹ ਲੋਕ ਇਹ ਗੱਲ ਕਹਿੰਦੇ ਆ ਨਾ, ਉਹਨਾਂ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਵਾਬ ਦੇ ਦਿੱਤਾ। ਮਹਾਰਾਜ ਕਹਿੰਦੇ ਜਾਓ ਗੁਰੂ ਕੀ ਸੰਗਤ ਵਿੱਚ ਸੇਵਾ ਕਰੋ, ਬਰਤਨਾਂ ਦੀ ਸੇਵਾ, ਜੋੜਿਆਂ ਦੀ ਸੇਵਾ, ਉੱਥੇ ਖਾਲਸਾ ਜੀ ਹੋਰ ਕਈ ਪ੍ਰਕਾਰ ਦੀਆਂ ਸੇਵਾ ਹਨ, ਚਾਦਰਾਂ ਝਾੜੋ, ਉੱਥੇ ਮੈਟ ਝਾੜੋ, ਸਰੋਵਰ ਦੀ ਸੇਵਾ ਕਰ ਲਓ, ਸਤਿਗੁਰਾਂ ਦੀ ਸੇਵਾ ਕਰ ਲਓ, ਜਿਹੜੀ ਸੇਵਾ ਕਰੋਗੇ, ਕਿਉਂਕਿ ਉਹ ਸੰਗਤ ਜਿਹੜੀ ਹੈ ਸਾਧ ਦੀ ਸੰਗਤ ਹੈ। ਸਾਧ ਕੌਣ ਹੈ? ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਸਾਰੇ ਜਿੰਨੇ ਸਾਧ ਸੰਤ ਮਹਾਂਪੁਰਸ਼ ਹੋਏ ਹਨ, ਸਾਰੇ ਸਤਿਗੁਰ ਦੀ ਸੰਗਤ ਹਨ। ਉਹਨਾਂ ਨੇ ਨਾਮ ਜਪ ਜਪ ਕੇ ਦਰਜਾ ਉੱਚਾ ਹਾਸਲ ਕਰ ਲਿਆ, ਅਸੀਂ ਅਜੇ ਸਟਾਰਟ ਵੀ ਨਹੀਂ ਹੋਏ। ਸੋ ਇਸ ਕਰਕੇ ਸਾਰੇ ਉਸ ਰੱਬ ਦੇ ਹੀ ਸੰਗਤ ਹਾਂ, ਰੱਬ ਦੀ ਸਾਧ ਸੰਗਤ ਹਾਂ, ਸਾਰੇ ਦੇ ਸਾਰੇ ਜਿੰਨੇ ਧਰਤੀ ਤੇ ਹਨ। ਇਸ ਕਰਕੇ ਗੁਰਮੁਖੋ ਜਿਨ੍ਹਾਂ ਨੂੰ ਚਾਰ ਪਦਾਰਥ ਚਾਹੀਦੇ ਨੇ, ਚਾਰ ਪਦਾਰਥ ਦੁਨੀਆ ਦੇ ਆ, ਇਹ ਦੁਨੀਆ ਦੇ ਰਿੱਧੀਆਂ ਸਿੱਧੀਆਂ ਜੋ ਕੁਛ ਵੀ ਹੈ, ਇਹ ਸਾਰਾ ਕੁਝ ਇਹਨਾਂ ਚਾਰ ਪਦਾਰਥਾਂ ਦੇ ਵਿੱਚ ਆਉਂਦਾ। ਤੇ ਗੁਰਮੁਖੋ ਇਹ ਚਾਰ ਪਦਾਰਥ ਸਾਧ ਸੰਗਤ ਦੀ ਸੇਵਾ ਕਰਕੇ ਪ੍ਰਾਪਤ ਹੋ ਜਾਂਦੇ ਆ। ਜਾਓ ਸੰਗਤ ਵਿੱਚ ਸੇਵਾ ਕਰਿਆ ਕਰੋ, ਪੱਕੀ ਸੇਵਾ, ਆਪਣੇ ਮਨ ਨੂੰ ਬੰਨ੍ਹ ਲਓ ਵੀ ਮੈਂ ਭਾਈ ਇੱਦਣ ਸੇਵਾ ਕਰਨ ਜਾਣਾ ਜਾਣਾ। ਵੇਖਿਓ ਮਹਾਰਾਜ ਕਿੱਦਾਂ ਬਰਕਤਾਂ ਪਾਉਂਦੇ, ਸੇਵਾ ਦੇ ਨਾਲ ਆਪੇ ਬਰਕਤਾਂ ਪੈ ਜਾਂਦੀਆਂ। ਸੇਵਾ ਕਰਨ ਵਾਲਾ ਜਿਹੜਾ ਬੰਦਾ ਹੈ, ਹਾਂ ਸੇਵਾ ਕਰਨੀ ਵੀ ਖਾਲਸਾ ਜੀ ਕੋਈ ਢੰਗ ਹੈ, ਕੋਈ ਨਿਯਮ ਹੈ, ਕੋਈ ਪਰਹੇਜ਼ ਰੱਖਣੇ ਹਨ ਸੇਵਾ ਸਿਮਰਨ ਕਰਨ ਲੱਗਿਆਂ ਵੀ। ਸੇਵਾ ਕਰਨੀ ਹੈ ਤਾਂ ਲੁਕਾ ਕੇ ਕਰਨੀ ਹੈ, ਰੌਲਾ ਨਹੀਂ ਪਾਉਣਾ, ਮੈਂ ਹਰ ਬੰਦੇ ਨੂੰ ਦੱਸੀ ਜਾਣਾ। ਦੋ ਦਿਨ ਜਾ ਕੇ ਲੰਗਰ 'ਚ ਸੇਵਾ ਕੀਤੀ ਹੁੰਦੀ ਆ ਤੇ ਖਾਲਸਾ ਜੀ ਸਾਰੇ ਰਿਸ਼ਤੇਦਾਰਾਂ ਤੱਕ ਪਤਾ ਲੱਗ ਜਾਂਦਾ। ਇਹ ਕਿਹਨੇ ਦੱਸਿਆ? ਆਪ ਹੀ ਦੱਸਦਾ ਫਿਰਦਾ ਜੀ, ਮੈਂ ਤਾਂ ਸੇਵਾ ਤੇ ਜਾਣਾ ਆ। ਆਪ ਅਜੇ ਦੋ ਦਿਨ ਨਹੀਂ ਕੀਤੀ ਤੇ ਪਿੰਡ 'ਚ ਮੋੜ ਤੇ ਖਲੋਤਾ ਕਹੂਗਾ ਮੈਂ ਤਾਂ ਸੇਵਾ ਤੇ ਜਾਣਾ, ਕਿਸੇ ਨੇ ਜਾਇਆ ਕਰਨਾ ਤੇ ਦੱਸ ਦਿਓ। ਉਹ ਖਾਲਸਾ ਜੀ ਅਗਲੇ ਬੰਦੇ ਕਹਿੰਦੇ ਅੱਛਾ ਇਹ ਸੇਵਾ ਕਰਦਾ। ਜਿਹੜੀ ਸੇਵਾ ਹੈ ਜਾਂ ਸਿਮਰਨ ਹੈ, ਇਹਦਾ ਬਹੁਤਾ ਢੰਗ ਜਿਹੜਾ ਟਿਕਾਣਾ ਹੈ ਓਹਲੇ ਦਾ। ਜਿੰਨਾ ਓਹਲਾ ਰੱਖੋਗੇ ਓਨਾ ਹੀ ਪ੍ਰਗਟ ਹੋਊਗਾ।
ਹਾਂ, ਕੋਈ ਗੁਰਮੁਖ ਹੈ, ਕੋਈ ਸਾਧ ਗੁਰੂ ਸਾਧੂ ਹੈ ਜਾਂ ਕੋਈ ਚੰਗਾ ਅਭਿਆਸੀ ਸਿੱਖ ਹੈ, ਉਹਦੇ ਨਾਲ ਤੁਸੀਂ ਆਪਣੀ ਵਿਚਾਰ ਵਟਾਂਦਰਾ ਕਰ ਸਕਦੇ ਹੋ ਕਿ ਮੈਂ ਇੱਦਾਂ ਕਰਦਾ, ਮੇਰੇ ਨਾਲ ਆਹ ਹੋ ਜਾਂਦਾ ਤੇ ਮੈਂ ਕੀ ਕਰਾਂ, ਮੈਨੂੰ ਜੁਗਤ ਦੱਸੋ। ਉਹ ਤੁਹਾਨੂੰ ਰਸਤਾ ਦੱਸਣਗੇ, ਉਹਨਾਂ ਨੂੰ ਦੱਸਿਆ ਕੋਈ ਫਰਕ ਨਹੀਂ ਪੈਂਦਾ। ਪਰ ਜਦੋਂ ਤੁਸੀਂ ਜਿਹੜੇ ਬੰਦੇ ਨੂੰ ਕੋਈ ਸੋਝੀ ਨਹੀਂ ਆ, ਕੋਈ ਗਿਆਨ ਹੀ ਨਹੀਂ ਆ, ਜੇ ਉਹ ਬੰਦੇ ਨੂੰ ਤੁਸੀਂ ਦੱਸੋਗੇ ਤਾਂ ਤੁਹਾਡੀ ਵੀ ਉਹਨੇ ਖਿੱਚ ਕੇ ਲੈ ਜਾਣੀ ਹੈ, ਆਪ ਤਾਂ ਉਹਨੇ ਕਰਨੀ ਨਹੀਂ ਹੁੰਦੀ। ਸੋ ਇਸ ਕਰਕੇ ਗੁਰਮੁਖੋ, ਨਾਮ ਜਿਹੜਾ ਹੈ, ਸੇਵਾ ਜਿਹੜੀ ਹੈ, ਸਭ ਤੋਂ ਉੱਚੀ ਤੇ ਸੁੱਚੀ ਹੈ। ਜਿਨ੍ਹਾਂ ਨੂੰ ਇਹ ਸੇਵਾ ਨਸੀਬ ਹੋ ਜਾਂਦੀ ਹੈ, ਉਹ ਗੁਰੂ ਕੇ ਲਾਲ, ਗੁਰੂ ਕੇ ਸਿੱਖ ਬਹੁਤ ਸੁੱਖ ਮਾਣਦੇ ਆ। ਉਹਨਾਂ ਨੂੰ ਅੰਤਰ ਆਤਮੇ ਵੀ ਸੁੱਖ ਰਹਿੰਦਾ ਤੇ ਖਾਲਸਾ ਜੀ ਬਾਹਰ ਤਨ ਕਰਕੇ ਵੀ ਸੁੱਖ ਰਹਿੰਦਾ। ਉਹਨਾਂ ਦੇ ਘਰੋਂ ਬਰਕਤ ਨਹੀਂ ਜਾਂਦੀ। ਮਹਾਰਾਜ ਦੀ ਐਸੀ ਕਿਰਪਾ ਰਹਿੰਦੀ ਹੈ ਖਾਲਸਾ ਜੀ, ਅੰਨ ਧਨ ਨਹੀਂ ਉਹਨਾਂ ਘਰੋਂ ਮੁੱਕਦਾ। ਮਹਾਰਾਜ ਦਾ ਨਾਮ ਹੀ ਐਸਾ ਖਾਲਸਾ ਜੀ ਪ੍ਰਭਾਵਸ਼ਾਲੀ ਹੈ, ਜਿਹਨੇ ਇਸ ਨਾਮ ਦਾ ਪੱਲਾ ਫੜ ਲਿਆ ਹੈ, ਮਹਾਰਾਜ ਉਹਨੂੰ ਜ਼ਰੂਰ ਤਾਰਦੇ ਆ। ਨਾਮ ਦੀ ਵੱਡੀ ਮਹਿਮਾ ਹੈ। ਇਹ ਚਾਰਾਂ ਯੁੱਗਾਂ ਦੇ ਵਿੱਚ ਜੋ ਖਾਲਸਾ ਜੀ ਸਦਾ ਥਿਰ ਹੈ, ਉਹ ਨਾਮ ਹੈ। ਚਾਰ ਯੁੱਗਾਂ ਦੇ ਵਿੱਚ ਜਿੰਨੇ ਵੀ ਜੀਵ ਖਾਲਸਾ ਜੀ ਕੋਈ ਸਵਰਗਾਂ ਨੂੰ ਗਿਆ, ਪੁਰੀਆਂ ਨੂੰ ਗਿਆ ਜਾਂ ਸੱਚਖੰਡ ਨੂੰ ਗਿਆ, ਉਹ ਨਾਮ ਦੀ ਬਦੌਲਤ ਗਿਆ, ਹੋਰ ਕਿਸੇ ਕਰਕੇ ਨਹੀਂ ਗਿਆ। ਜਿਹੜਾ ਆ ਦਾਨ ਪੁੰਨ ਹੈ, ਫਲ ਹੈ, ਆਪਾਂ ਸੇਵਾ ਕਰਦੇ ਹਾਂ, ਇਹਦੇ ਨਾਲ ਸਾਡੇ ਪੁੰਨ ਬਣਦੇ ਹਨ, ਸਾਡੇ ਚੰਗੇ ਕਰਮ ਬਣਦੇ ਹਨ, ਜਿਹੜਾ ਅਸੀਂ ਅਗਲੇ ਜਨਮ 'ਚ ਆ ਕੇ ਭੋਗਾਂਗੇ। ਜਿੱਦਾਂ ਹੁਣ ਖਾਲਸਾ ਜੀ ਕਈਆਂ ਦੇ ਚੰਗੇ ਕਰਮ ਹਨ, ਉਹ ਗੁਰੂ ਨਾਲ ਵੀ ਜੁੜੇ ਹਨ, ਚੰਗੇ ਕਰਮ ਹਨ, ਉਹ ਪੁੰਨ ਦਾਨ ਕਰਦੇ ਪਏ ਆ, ਲੋਕਾਂ ਦਾ ਭਲਾ ਕਰਦੇ ਪਏ ਆ ਤੇ ਉਹਨਾਂ ਨੂੰ ਖੁਸ਼ੀਆਂ ਅਸੀਸਾਂ ਵੀ ਨਸੀਬ ਹੋ ਰਹੀਆਂ, ਗਾਂਹ ਉਹਨਾਂ ਦੇ ਚੰਗੇ ਪੁੰਨ ਫਲ ਫੇਰ ਬਣ ਰਹੇ ਆ। ਪਰ ਜਿਹੜੇ ਖਾਲਸਾ ਜੀ ਪਿੱਛੋਂ ਪੁੰਨ ਫਲ ਕੀਤੇ ਆ, ਇੱਥੇ ਰੱਬ ਨੇ ਬਹੁਤ ਦਿੱਤਾ, ਉਹ ਕਿਸੇ ਨੂੰ ਪੰਜ ਰੁਪਈਏ ਦਸ ਨਹੀਂ ਦੇ ਸਕਦੇ, ਉਹ ਫਿਰ ਅੱਗੇ ਵਾਸਤੇ ਆਪਣੇ ਕਰਮ ਬਣਾ ਨਹੀਂ ਰਹੇ ਤੇ ਅੱਗੋਂ ਫਿਰ ਖਾਲਸਾ ਜੀ ਕੰਗਾਲਤਾ ਹੱਥ ਆਉਣੀ ਹੈ। ਕਈਆਂ ਨੂੰ ਵੇਖ ਕੇ ਆਪਾਂ ਦਿਲ ਵਿੱਚ ਕਰਦੇ ਹਾਂ ਵੀ ਯਾਰ ਇਹਨੂੰ ਵਿਚਾਰੇ ਨੂੰ ਬੜਾ ਗਰੀਬ ਰੱਖਿਆ ਰੱਬ ਨੇ, ਪਰ ਖਾਲਸਾ ਜੀ ਉਹਨੇ ਪਿਛਲੇ ਕਰਮਾਂ ਵਿੱਚ, ਪਿਛਲੇ ਜਨਮਾਂ ਵਿੱਚ ਕੋਈ ਕਿਸੇ ਨੂੰ ਪੰਜ ਦਸ ਰੁਪਈਏ ਧੇਲਾ ਤੱਕ ਨਹੀਂ ਦਿੱਤਾ ਹੁੰਦਾ, ਦਾਨ ਨਹੀਂ ਕੀਤਾ ਹੁੰਦਾ, ਕੋਈ ਰੁਪਈਆ ਕਿਸੇ ਨੂੰ ਕੋਈ ਦਾਨ ਨਹੀਂ ਕੀਤਾ ਹੁੰਦਾ। ਫਿਰ ਰੱਬ ਜੋ ਨਿਆਂ ਕਰਦਾ, ਰੱਬ ਪੂਰਾ ਨਿਆਂ ਕਰਦਾ ਖਾਲਸਾ ਜੀ। ਮਹਾਰਾਜ ਵਰਗਾ ਕੋਈ ਨਿਆਂ ਕਰ ਨਹੀਂ ਸਕਿਆ ਇਸ ਧਰਤੀ ਤੇ, ਪੂਰਾ ਨਿਆਂ ਕਰਦਾ, ਹਰ ਇੱਕ ਜੀਵ ਨਾਲ ਪੂਰਾ ਨਿਆਂ ਕੀਤਾ। ਮਹਾਰਾਜ ਨੇ ਕਦੇ ਕਿਸੇ ਨਾਲ ਧੱਕਾ ਨਹੀਂ ਕੀਤਾ। ਜੋ ਤੁਸੀਂ ਕਰੋਗੇ ਉਹੀ ਤੁਹਾਡੇ ਅਗਾੜੀ ਆਵੇਗਾ, ਉਹੀ ਤੁਹਾਨੂੰ ਅੱਗੇ ਭੋਗਣਾ ਪੈਣਾ ਆ। ਇਹ ਸਭ ਤੋਂ ਵੱਡੀ ਖੇਡ ਰੱਬ ਦੇ ਘਰ ਦੀ ਹੈ। ਸੋ ਇਸ ਕਰਕੇ ਗੁਰਮੁਖੋ, ਜਾਣੇ ਅਣਜਾਣੇ ਦੇ ਵਿੱਚ ਜਦੋਂ ਸਾਡੇ ਕੋਲੋਂ ਪਾਪ ਹੋ ਜਾਂਦੇ ਆ, ਗਲਤੀਆਂ ਹੋ ਜਾਂਦੀਆਂ, ਭੁੱਲਾਂ ਹੋ ਜਾਂਦੀਆਂ, ਤੇ ਉਹਨਾਂ ਭੁੱਲਾਂ ਨੂੰ ਕਈਆਂ ਦਾ ਸਵਾਲ ਹੁੰਦਾ ਵੀ ਜੇ ਸਾਡੇ ਕੋਲ ਇਹ ਗਲਤੀਆਂ ਹੋ ਗਈਆਂ ਆ, ਤੇ ਜਿਵੇਂ ਕੱਲ੍ਹ ਹੀ ਇੱਕ ਭੈਣ ਹੁਣਾਂ ਨੇ ਪੁੱਛਿਆ ਸੀ ਵੀ ਜੇ ਚੁਗਲੀ ਨਿੰਦਿਆ ਅਸੀਂ ਕੀਤੀ ਆ ਤੇ ਅਸੀਂ ਉਹਦੀ ਭੁੱਲ ਬਖਸ਼ਾਉਣੀ ਹੋਵੇ ਤੇ ਕੀ ਕਰੀਏ, ਹਨਾ, ਇਵੇਂ ਸੀ ਸ਼ਾਇਦ। ਤੇ ਉਹ ਖਾਲਸਾ ਜੀ ਜਿੰਨੀਆਂ ਵੀ ਭੁੱਲਾਂ ਗਲਤੀਆਂ ਪਾਪ ਹਨ, ਉਹ ਸਾਰੇ ਨਾਮ ਜਪ ਕੇ ਦੂਰ ਹੋ ਜਾਂਦੇ ਆ। ਨਾਮ ਜਪਣਾ ਸ਼ੁਰੂ ਕਰ ਦਿਓ, ਸੇਵਾ ਹੱਥਾਂ ਦੇ ਨਾਲ ਕਰੋ, ਰਸਨਾ ਦੇ ਨਾਲ ਵਾਹਿਗੁਰੂ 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 ਜਪਣਾ ਸ਼ੁਰੂ ਕਰ ਦਿਓ। ਮਹਾਰਾਜ ਤੁਹਾਡੇ ਉਹ ਜਿਹੜੇ ਬਣੇ ਹੋਏ ਪਾਪ ਹਨ, ਮਾੜੇ ਕਰਮ ਹਨ, ਉਹਨਾਂ ਨੂੰ ਮੇਟ ਦਿੰਦੇ ਆ, ਸੱਚੇ ਪਾਤਸ਼ਾਹ ਦਇਆ ਕਰ ਦਿੰਦੇ।
ਜਿਹੜਾ ਸ਼ਹੀਦਾਂ ਨੂੰ ਯਾਦ ਕਰਦਾ, ਸਤਿਗੁਰਾਂ ਨੂੰ ਯਾਦ ਕਰਦਾ, ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸਿਰਮੌਰ ਹਨ, ਮਹਾਰਾਜ ਪ੍ਰਧਾਨ ਹਨ, ਗੁਰੂ ਹਨ ਸ਼ਹੀਦਾਂ ਦੇ, ਦੋਵੇਂ ਸਤਿਗੁਰੂ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ। ਫਿਰ ਉਹਨਾਂ ਤੋਂ ਬਾਅਦ ਖਾਲਸਾ ਜੀ ਜਿੰਨੀ ਫੌਜ ਹੈ ਸਭ ਇਹਨਾਂ ਦੇ ਅੰਡਰ ਹੈ, ਸਤਿਗੁਰਾਂ ਦੇ ਅੰਡਰ ਹੀ ਆ ਸੀ ਸਾਰੇ ਸ਼ਹੀਦ ਸਿੰਘ। ਜੇ ਸੋਚਿਆ ਜਾਵੇ ਮਹਾਰਾਜ ਕਲਗੀਧਰ ਸਵਾਮੀ ਜੀ ਦੇ ਤਾਬਿਆ ਹਨ ਸਾਰੇ, ਕਿਉਂਕਿ ਸਤਿਗੁਰਾਂ ਨੇ ਫਿਰ ਹੁਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਤਾਬਿਆ ਹਨ। ਤੇ ਇਹ ਕਈ ਵਾਰੀ ਸੁਣਾਉਣ ਵਾਲੇ ਕਰ ਜਾਂਦੇ, ਜਿਹੜੇ ਸਤਿਗੁਰੂ ਜੀ ਹੁਣ ਹਾਜ਼ਰ ਬੈਠੇ ਹਨ ਉਹਨਾਂ ਦੀ ਤਾਬਿਆ ਹੁੰਦੇ ਆ, ਸਾਰੀਆਂ ਸ਼ਕਤੀਆਂ ਉਹਨਾਂ ਦੇ ਤਾਬਿਆ ਹੁੰਦੀਆਂ, ਭਾਵ ਕਿ ਉਹਨਾਂ ਦੇ ਅੰਡਰ ਹੁੰਦੀਆਂ। ਸੋ ਜਿਵੇਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ, ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਇਹ ਦੋਵੇਂ ਸਰੂਪ ਪ੍ਰਕਾਸ਼ ਹਨ ਜਿਸ ਜਗ੍ਹਾ ਤੇ, ਉੱਥੇ ਖਾਲਸਾ ਜੀ ਪੂਰਾ ਵਾਸਾ ਹੈ ਸ਼ਹੀਦਾਂ ਦਾ, ਪੂਰੀ ਉੱਥੇ ਕਲਾ ਹੈ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਮਿਹਰਾਂ ਕਰਦੇ ਰਹਿੰਦੇ ਆ, ਸਤਿਗੁਰੂ ਦਇਆ ਕਰਦੇ ਆ ਤੇ ਫਿਰ ਇਹ ਸੋਝੀਆਂ ਪੈਂਦੀਆਂ ਹਨ। ਮਹਾਰਾਜ ਕਿਰਪਾ ਕਰਨ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ, ਇਹ ਹੱਡ ਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ। ਭਾਈ ਸਾਹਿਬ ਹੁਣੀ, ਭੈਣ ਹੁਣੀ ਦੋਵੇਂ ਸਾਨੂੰ ਸੁਣਾ ਰਹੇ ਸੀ ਵੀ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਉਹਨਾਂ ਤੇ ਕਿਰਪਾ ਵਰਤੀ। ਦੋਵੇਂ ਜੀ ਹਨ ਖਾਲਸਾ ਜੀ, ਵਿਆਹ ਹੋਇਆਂ ਨੂੰ ਅੱਠ ਸਾਲ ਹੋ ਗਏ ਹਨ ਤੇ ਇੱਕ ਭੁਜੰਗੀ ਮਹਾਰਾਜ ਨੇ ਕਿਰਪਾ ਕਰਕੇ ਬਖਸ਼ਿਆ ਸੀ ਵਿਆਹ ਤੋਂ ਡੇਢ ਕੁ ਸਾਲ ਬਾਅਦ। ਤੇ ਉਹ ਖਾਲਸਾ ਜੀ ਉਹਦਾ ਸਰੀਰ ਕੁਝ ਠੀਕ ਨਹੀਂ ਸੀਗਾ, ਮਤਲਬ ਅੰਗ ਪੈਰ ਕੁਝ ਠੀਕ ਨਹੀਂ ਸੀਗੇ, ਤੇ ਉਹਨੇ ਥੋੜ੍ਹੇ ਸਵਾਸੇ ਇਸ ਧਰਤੀ ਤੇ ਲਏ ਤੇ ਫਿਰ ਚਾਲਾ ਪਾ ਲਿਆ। ਵੇਖੋ ਹੁਣ ਇਹ ਇਹ ਵੀ ਆਪਾਂ ਵਿਚਾਰ ਕਰ ਲਈਏ ਨਾਲ ਕਿ ਕਈ ਬੱਚੇ ਜੰਮਦਿਆਂ ਖਾਲਸਾ ਜੀ ਪੂਰੇ ਹੋ ਜਾਂਦੇ ਆ, ਕਈਆਂ ਦਾ ਮਾਂ ਦੇ ਪੇਟ ਵਿੱਚ ਹੀ ਪੂਰਾ ਹੋ ਜਾਣਾ ਹੁੰਦਾ, ਤੇ ਕਈ ਬੱਚੇ ਖਾਲਸਾ ਜੀ ਜਿਹੜੇ ਅਬੋਰਸ਼ਨ ਹੁੰਦੇ ਆ ਉਹਦੇ ਨਾਲ ਜਿਹੜੇ ਖਤਮ ਹੋ ਜਾਂਦੇ ਆ। ਇਹ ਆਪੋ ਆਪਣੇ ਕਰਮ ਹਨ। ਕਈਆਂ ਨੂੰ ਰੱਬ ਸੰਸਾਰ ਵਿਖਾਉਂਦਾ, ਵਿਖਾਉਂਦਿਆਂ ਸਾਰ ਹੀ ਲੈ ਜਾਂਦਾ, ਕਈਆਂ ਨੂੰ ਵੇਖਣ ਨਹੀਂ ਦਿੰਦਾ, ਗਰਭ ਦੇ ਵਿੱਚ ਹੀ ਲੈ ਜਾਂਦਾ, ਕਈਆਂ ਨੂੰ ਬਣਨ ਵੀ ਨਹੀਂ ਦਿੰਦਾ ਗਰਭ ਦੇ ਵਿੱਚ, ਪਹਿਲਾਂ ਹੀ ਉਹ ਰੱਬ ਜੀ ਉਹਦਾ ਨਿਆਂ ਕਰ ਦਿੰਦੇ। ਇਹ ਕਿਉਂ ਹੁੰਦਾ? ਆਪਾਂ ਕਈ ਵਾਰੀ ਰੋਂਦੇ ਹਾਂ। ਮੈਂ ਇੱਕ ਵਾਰ ਇਹੋ ਜਿਹਾ ਦ੍ਰਿਸ਼ ਵੇਖਿਆ ਸੀ ਤੇ ਉਹਨਾਂ ਦੀ ਮਾਤਾ ਇੱਕੋ ਹੀ ਗੱਲ ਆਖੀ ਜਾਵੇ, ਰੱਬਾ ਤੂੰ ਮਰ ਕਿਉਂ ਨਹੀਂ ਗਿਆ, ਰੱਬਾ ਤੂੰ ਮਰ ਕਿਉਂ ਨਹੀਂ ਗਿਆ। ਤੇ ਉਹ ਖਾਲਸਾ ਜੀ ਮੈਂ ਉੱਥੇ ਵਿਚਾਰ ਇੱਕ ਮਨ ਵਿੱਚ ਲਿਆਂਦੀ ਵੀ ਚਲੋ ਇਹਨੂੰ ਦੁੱਖ ਹੈ ਮਾਤਾ ਨੂੰ, ਇਹ ਦੁੱਖ ਵਿੱਚ ਬੋਲ ਰਹੀ ਆ, ਪਰ ਇਹ ਜਿਹੜਾ ਬੋਲਣਾ ਹੈ ਇਹ ਵੀ ਤੇ ਅਸੀਂ ਆਪਣੇ ਵਾਸਤੇ ਪਾਪ ਹੀ ਕਰ ਰਹੇ ਹਾਂ, ਕਿਉਂਕਿ ਸਤਿਗੁਰਾਂ ਦੀ ਨਿੰਦਿਆ ਜਿਹੜੀ ਹੈ, ਸਤਿਗੁਰਾਂ ਨੂੰ ਬੁਰਾ ਬੋਲਣਾ ਜਿਹੜਾ ਹੈ ਉਹ ਵੀ ਖਾਲਸਾ ਜੀ ਪਾਪਾਂ ਦੇ ਸਿਰ ਪਾਪ ਹੈ, ਵੱਡਾ ਪਾਪ ਹੈ। ਤੇ ਇਹ ਜਿਹੜੀ ਖੇਡ ਹੁੰਦੀ ਹੈ ਬੰਦੇ ਦੇ ਆਪੋ ਆਪਣੇ ਕਰਮਾਂ ਅਨੁਸਾਰ ਹੁੰਦੀ ਹੈ। ਜਿਵੇਂ ਧੰਨ ਬਾਬਾ ਅਤਰ ਸਿੰਘ ਸਾਹਿਬ ਜੀ ਮਸਤੂਆਣੇ ਵਾਲੇ ਮਹਾਂਪੁਰਸ਼ ਖਾਲਸਾ ਜੀ, ਜਦੋਂ ਉਹਨਾਂ ਦਾ ਸਮਾਂ ਯੁੱਗ ਪੁਰਸ਼ ਹੋਏ ਹਨ, ਉਹਨਾਂ ਨੇ ਇੱਕ ਵਾਰ ਆਸਣ ਲੱਗਾ ਹੋਇਆ ਇੱਦਾਂ ਤੰਬੂ ਦੇ ਵਿੱਚ ਹੀ, ਤੇ ਬਾਹਰ ਧੁੱਪ ਲੱਗੀ ਹੋਈ, ਉੱਥੇ ਬੈਠੇ ਬਚਨ ਬਿਲਾਸ ਹੋ ਰਹੇ ਸਤਿਗੁਰਾਂ ਦੇ ਅਨੁਸਾਰ, ਤੇ ਸਾਹਮਣੇ ਇੱਕ ਖਾਲਸਾ ਜੀ ਮੱਝ ਜਿਹੜੀ ਹੈ ਉਹਦਾ ਸਮਾਂ ਆਉਂਦਾ ਹੈ, ਉਹ ਸੂਣ ਲੱਗਦੀ ਹੈ, ਤੇ ਉਹਦੇ ਪੇਟ ਦੇ ਵਿੱਚੋਂ ਜਿਹੜਾ ਬੱਚਾ ਨਿਕਲਦਾ ਹੈ, ਤੇ ਉਹ ਜਦੋਂ ਨਿਕਲ ਕੇ ਖਾਲਸਾ ਜੀ ਪਿੱਛੇ ਨੂੰ ਡਿੱਗਣ ਲੱਗਦਾ ਤੇ ਉਹਦੀ ਧੌਣ ਥੱਲੇ ਵੱਜਦੀ ਹੈ, ਸਾਰਾ ਭਾਰ ਧੌਣ ਤੇ ਪੈਣ ਕਰਕੇ ਉਸੇ ਵੇਲੇ ਉਹ ਕਟੂਆ ਜਿਹੜਾ ਸੀ ਉਸੇ ਵੇਲੇ ਉਹ ਮਰ ਜਾਂਦਾ। ਤੇ ਸੰਗਤ ਇਹ ਚੀਜ਼ ਵੇਖ ਕੇ ਤੇ ਮਹਾਂਪੁਰਸ਼ਾਂ ਨੂੰ ਕਹਿੰਦੀ ਵੀ ਵੇਖੋ ਮਹਾਰਾਜ ਕਿਆ ਲੀਲਾ ਹੈ ਵੀ ਕਈਆਂ ਨੇ ਇੱਥੇ ਸੰਸਾਰ ਭੋਗਿਆ, ਕਈਆਂ ਨੇ ਬੁੱਢੇ ਹੋ ਗਏ, ਉਮਰ ਲੰਘ ਗਈ, ਉਹਨਾਂ ਨੂੰ ਰੱਬ ਲੈਣ ਨਹੀਂ ਆ ਰਿਹਾ, ਤੇ ਆਹ ਬੱਚਾ ਅਜੇ ਜਨਮਿਆ ਤੇ ਜੰਮਦਿਆਂ ਸਾਰ ਮਰ ਗਿਆ। ਤੇ ਮਹਾਂਪੁਰਸ਼ਾਂ ਨੇ ਉਸ ਵੇਲੇ ਬਚਨ ਕੀਤਾ ਸੀ, ਤੁਹਾਨੂੰ ਪਤਾ ਇਹ ਕੌਣ ਹੈ? ਨਹੀਂ ਮਹਾਰਾਜ ਜੀ ਸਾਨੂੰ ਨਹੀਂ ਪਤਾ। ਮਹਾਰਾਜ ਨੇ ਕਿਹਾ ਸੀ ਉਸ ਵੇਲੇ ਬਾਬਾ ਅਤਰ ਸਿੰਘ ਸਾਹਿਬ ਜੀ ਕਹਿਣ ਲੱਗੇ, ਕਹਿੰਦੇ ਔਰੰਗਜ਼ੇਬ ਹੈ, ਇਹਨੂੰ ਰੱਬ ਨੇ ਸਜ਼ਾ ਇਹ ਦਿੱਤੀ ਹੈ, ਇਹ ਨੌ ਮਹੀਨੇ ਮਾਂ ਦੇ ਪੇਟ ਵਿੱਚ ਰਹਿੰਦਾ, ਚਾਹੇ ਕਿਸੇ ਵੀ ਜਾਨਵਰ ਦੇ ਹੋਵੇ, ਚਾਹੇ ਬੀਬੀ ਦੇ ਹੋਵੇ, ਇਹਨੇ ਜਦੋਂ ਬਾਹਰ ਆਉਣਾ ਰੱਬ ਇਹਨੂੰ ਦੁਨੀਆ ਨਹੀਂ ਵੇਖਣ ਦਿੰਦਾ, ਪਹਿਲਾਂ ਹੀ ਮਾਰ ਦਿੰਦਾ। ਇਹ ਜੰਮਣ ਤੇ ਮਰਨ ਦੇ ਗੇੜ ਵਿੱਚ ਪਿਆ ਹੋਇਆ। ਖਾਲਸਾ ਜੀ ਜਿਹੜਾ ਜੰਮਣਾ ਹੈ ਉਹ ਸਾਨੂੰ ਸਮਝ ਨਹੀਂ ਰਹਿੰਦੀ, ਸਾਡੀ ਉਹ ਸੋਚ ਖਤਮ ਹੋ ਜਾਂਦੀ ਹੈ, ਕਿਉਂਕਿ ਸਾਨੂੰ ਰੱਬ ਉਹ ਰੀਫਰੈਸ਼ ਕਰਕੇ ਸਾਡੇ ਦਿਮਾਗ ਨੂੰ ਭੇਜਦਾ, ਸਾਡੀ ਆਤਮਾ ਨੂੰ। ਜਿੱਦਾਂ ਕਿਸੇ ਕਾਪੀ ਦੀ ਚਿੱਠੀ ਦੇ ਉੱਤੇ, ਕਿਸੇ ਫੱਟੀ ਦੇ ਉੱਤੇ ਲਿਖਿਆ ਹੋਵੇ, ਬਾਅਦ 'ਚ ਉਹਨੂੰ ਸਾਫ਼ ਕਰ ਦਈਏ, ਇੱਦਾਂ ਰੱਬ ਸਾਡੀ ਆਤਮਾ ਨੂੰ, ਸਾਡੇ ਦਿਮਾਗ ਨੂੰ ਸਾਫ਼ ਕਰ ਦਿੰਦਾ। ਤੇ ਜਦੋਂ ਅਸੀਂ ਮਾਂ ਦੇ ਪੇਟ ਵਿੱਚ ਹੁੰਦੇ ਹਾਂ ਜਿਹੜਾ ਉਹ ਦਰਦ ਹੁੰਦਾ, ਜਾਂ ਜਦੋਂ ਮਾਂ ਦੇ ਪੇਟ ਵਿੱਚੋਂ ਬਾਹਰ ਆ ਰਹੇ ਹੁੰਦੇ ਹਾਂ ਉਹ ਜਿਹੜਾ ਦਰਦ ਹੁੰਦਾ, ਬੀਬੀਆਂ ਕਹਿੰਦੀਆਂ ਖਾਸ ਕਰਕੇ ਕਿ ਅਸੀਂ ਜਿਹੜਾ ਸਾਡਾ ਦੂਜਾ ਜਨਮ ਹੁੰਦਾ ਵੀ ਇੰਨੀ ਦਰਦ ਪੀੜਾ ਹੁੰਦੀ ਹੈ ਜਦੋਂ ਬੱਚਾ ਜਨਮ ਲੈਂਦਾ। ਪਰ ਉਹਨਾਂ ਬੀਬੀਆਂ ਨੂੰ ਮੈਂ ਇੱਕ ਹੋਰ ਗੱਲ ਦੱਸਾਂ, ਜਿਹੜਾ ਬੱਚਾ ਜਨਮ ਲੈ ਰਿਹਾ ਹੁੰਦਾ ਨਾ, ਉਹਨੂੰ ਤੁਹਾਡੇ ਨਾਲੋਂ ਦਸ ਗੁਣਾ ਜ਼ਿਆਦਾ ਦਰਦ ਹੋ ਰਿਹਾ ਹੁੰਦਾ। ਉਹ ਬਹੁਤ ਦੁੱਖ ਭੋਗਦਾ, ਫਿਰ ਰੋਂਦਾ। ਤੇ ਉਹ ਜਿਹੜਾ ਦਰਦ ਹੈ ਉਹ ਐਡਾ ਭਿਆਨਕ ਹੈ ਜੰਮਣ ਦਾ। ਤੇ ਖਾਲਸਾ ਜੀ ਜਿਹੜਾ ਮਰਨ ਦਾ ਦੁੱਖ ਹੈ, ਉਹ ਕਹਿੰਦੇ ਕਿਤੇ ਦਸ ਹਜ਼ਾਰ ਬਿੱਛੂ ਇਕੱਠਾ ਜਦੋਂ ਡੰਗ ਕਿਸੇ ਜੀਵ ਨੂੰ ਮਾਰ ਦੇਵੇ ਨਾ, ਇੰਨਾ ਦਰਦ ਮੌਤ ਵੇਲੇ ਹੁੰਦਾ ਜੀਵ ਨੂੰ। ਇੱਕ ਬਿੱਛੂ ਦਾ ਡੰਗ ਕਹਿੰਦੇ ਆ ਜੇ ਕਿਸੇ ਲੱਤ ਤੇ ਡੰਗ ਬਿੱਛੂ ਦਾ ਵੱਜ ਜਾਵੇ ਤੇ ਕਈ ਦਿਨ ਤੱਕ ਉਹ ਲੱਤ ਚੋਂ ਦਰਦ ਨਹੀਂ ਜਾਂਦੀ, ਬੰਦਾ ਤੜਫਦਾ ਜੇ ਬਿੱਛੂ ਜਦੋਂ ਡੰਗ ਮਾਰਦਾ। ਇੱਕ ਤੇ ਮਹਾਰਾਜ ਨੇ ਲਿਖਿਆ, ਕਹਿੰਦੇ ਦਸ ਹਜ਼ਾਰ ਬਿੱਛੂ ਡੰਗ ਮਾਰੇ ਇੰਨਾ ਮੌਤ ਜਿੰਨਾ ਦਰਦ ਹੁੰਦਾ। ਜੰਮਣ ਮਰਨ ਦਾ ਬਹੁਤ ਵੱਡਾ ਦੁੱਖ ਹੈ। ਤੇ ਉਹ ਖਾਲਸਾ ਜੀ ਔਰੰਗਜ਼ੇਬ ਨੂੰ ਐਡਾ ਵੱਡਾ ਦੁੱਖ ਰੱਬ ਨੇ ਲਾਇਆ, ਉਹ ਜੰਮੀ ਜਾਂਦਾ ਮਰੀ ਜਾਂਦਾ, ਜੰਮੀ ਜਾਂਦਾ ਮਰੀ ਜਾਂਦਾ, ਇਹੋ ਹੀ ਕੰਮ ਉਹਨੂੰ ਕਾਲ ਕੋਠੜੀ ਦੀ ਸਜ਼ਾ ਮਿਲੀ ਹੈ। ਉਹ ਅੱਖਾਂ ਉਹਦੀਆਂ ਖੁੱਲ੍ਹਦੀਆਂ ਨਹੀਂ, ਪਹਿਲਾਂ ਹੀ ਮਰ ਜਾਂਦਾ। ਸੋ ਐਵੇਂ ਆਪੋ ਆਪਣੇ ਕਰਮ ਹੁੰਦੇ ਹਨ। ਸੋ ਜਿਵੇਂ ਭਾਈ ਸਾਹਿਬ ਹੁਣਾਂ ਭੈਣ ਹੁਣਾਂ ਨੇ ਦੱਸਿਆ ਵੀ ਸਾਡਾ ਭੁਜੰਗੀ ਇੱਦਾਂ ਸਰੀਰ ਨਹੀਂ ਸੀ ਉਹਦੇ ਠੀਕ, ਤੇ ਉਹਨੇ ਥੋੜ੍ਹੇ ਚਿਰ ਬਾਅਦ ਹੀ ਸਵਾਸੇ ਜਿਹੜੇ ਉਹਦੇ ਮੁੱਕ ਗਏ। ਚਲੋ ਉਸ ਤੋਂ ਬਾਅਦ ਕਹਿੰਦੇ ਵੀ ਸਾਡੇ ਘਰ ਸਾਨੂੰ ਮਹਾਰਾਜ ਨੇ ਕੋਈ ਦਾਤ ਨਹੀਂ ਦਿੱਤੀ। ਤੇ ਚਲੋ ਅਸੀਂ ਸਤਿਗੁਰਾਂ ਦੀ ਕਿਰਪਾ ਅਨੁਸਾਰ ਜੋ ਜੋ ਰੋਹ ਰੀਤ ਹੈ, ਜੋ ਖੇਡਾਂ ਹਨ, ਸਤਿਗੁਰੂ ਜੀ ਮਹਾਰਾਜ ਨੇ ਸ੍ਰਿਸ਼ਟੀ ਪੈਦਾ ਕਰਨ ਵਾਸਤੇ ਬਣਾਈਆਂ, ਕਹਿੰਦੇ ਸਾਨੂੰ ਮਹਾਰਾਜ ਦੇ ਘਰੋਂ ਨਹੀਂ ਦਾਤ ਮਿਲੀ, ਸਾਨੂੰ ਉਸ ਤੋਂ ਬਾਅਦ ਉਹ ਚੀਜ਼ ਸੁੱਖ ਮਿਲਿਆ ਹੀ ਨਾ। ਤੇ ਭੈਣ ਕਹਿੰਦੇ ਮੈਂ ਉਸ ਤੋਂ ਬਾਅਦ ਕਦੇ ਪ੍ਰੈਗਨੈਂਟ ਨਹੀਂ ਹੋਈ, ਤੇ ਅੱਠ ਸਾਢੇ ਅੱਠ ਸਾਲ ਬੀਤ ਗਏ ਨੇ।
ਤੇ ਹੁਣ ਮੇਰੇ ਮਨ ਵਿੱਚ ਬਹੁਤ ਜ਼ਿਆਦਾ ਫੁਰਨੇ ਆਉਂਦੇ, ਜਦੋਂ ਮੈਂ ਕਿਸੇ ਦੇ ਬੱਚੇ ਵੇਖਦੀ ਹਾਂ ਤੇ ਮੇਰੇ ਮਨ ਵਿੱਚ ਬਹੁਤ ਖਿਆਲ ਕਹਿੰਦੀ ਆਉਂਦੇ ਵੀ ਮਹਾਰਾਜ ਮੇਰਾ ਕਿਉਂ ਨਹੀਂ, ਮੈਨੂੰ ਕਿਉਂ ਨਹੀਂ, ਵੀ ਮੈਂ ਕਿਹੜੀ ਗਲਤੀ ਕੀਤੀ, ਜੋ ਵੀ ਮੈਂ ਕੀਤੀ ਮੈਨੂੰ ਮਹਾਰਾਜ ਕਹਿੰਦੀ ਮੈਂ ਇਹੋ ਹੀ ਕਹਿੰਦੀ ਹੁੰਦੀ ਸੀ, ਮੈਂ ਕਿਹੜੀ ਗਲਤੀ ਕਰਤੀ, ਮੈਂ ਤੇ ਕਦੇ ਕੋਈ ਗਲਤ ਕਿਸੇ ਨਾਲ ਕੀਤਾ ਹੀ ਨਹੀਂ, ਮੈਂ ਤੇ ਕਦੇ ਗਲਤ ਕੀਤਾ ਹੀ ਨਹੀਂ, ਮੈਨੂੰ ਕਿਉਂ ਨਹੀਂ, ਮੈਨੂੰ ਕਿਉਂ ਨਹੀਂ। ਆਮ ਕਰਕੇ ਸਾਡਾ ਸਵਾਲ ਹੈ, ਰੱਬਾ ਸਾਨੂੰ ਕਿਉਂ ਨਹੀਂ ਦੇਣਾ, ਉਹਨਾਂ ਨੂੰ ਦੇਤਾ ਸਾਨੂੰ ਕਿਉਂ ਨਹੀਂ ਦੇਣਾ, ਸਾਡਾ ਕੀ ਕਸੂਰ ਹੈ, ਅਸੀਂ ਕੀ ਕੀਤਾ। ਪਰ ਅਸੀਂ ਬਹੁਤ ਕੁਛ ਕੀਤਾ ਹੁੰਦਾ ਤਾਂ ਕਰਕੇ ਵਾਂਝੇ ਹੁੰਦੇ ਹਾਂ। ਫਿਰ ਬਹੁਤ ਕੁਛ ਪਿੱਛੇ ਕਰਕੇ ਆਏ ਹੁੰਦੇ ਹਾਂ, ਫਿਰ ਇੱਥੇ ਜਨਮ ਵਿੱਚ ਕੁਛ ਵੀ ਨਹੀਂ ਕਰਦੇ। ਦੋਵੇਂ ਚੀਜ਼ਾਂ ਰਲ ਜਾਂਦੀਆਂ, ਪਿੱਛੇ ਕੁਛ ਨਹੀਂ ਕੀਤਾ ਹੁੰਦਾ, ਹੁਣ ਸਮਾਂ ਹੁੰਦਾ, ਹੁਣ ਕੁਛ ਕਰਦੇ ਨਹੀਂ ਹੁੰਦੇ, ਤਾਂ ਕਰਕੇ ਸਾਨੂੰ ਕੁਛ ਮਿਲਦਾ ਨਹੀਂ ਹੈਗਾ। ਪਿੱਛੇ ਅਸੀਂ ਨਾਮ ਨਹੀਂ ਜਪਿਆ ਹੁੰਦਾ ਤਾਂ ਨਹੀਂ ਮਿਲਿਆ, ਹੁਣ ਜਦੋਂ ਮੌਜੂਦਾ ਆ ਤਾਂ ਵੀ ਨਹੀਂ ਜਪ ਰਹੇ ਹੁੰਦੇ, ਕਿੱਥੋਂ ਮਿਲ ਜਾਵੇ। ਸੋ ਇਵੇਂ ਭੈਣ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਦੀ ਕੋਈ ਖੇਡ ਵਰਤਣੀ ਸੀ, ਸੱਚੇ ਪਾਤਸ਼ਾਹ ਨੇ ਕੋਈ ਦਇਆ ਕਰਨੀ ਸੀ। ਕਹਿੰਦੇ ਵੀਰ ਜੀ ਵੀ ਅਸੀਂ ਤੇ ਬਾਹਰ, ਖਾਲਸਾ ਜੀ ਬਾਹਰ ਹੈ ਪਰਿਵਾਰ ਕਾਫੀ ਸਮੇਂ ਤੋਂ, ਕਹਿੰਦੇ ਅਸੀਂ ਤੇ ਬਾਹਰ ਸੀ ਤੇ ਹੈ ਇਹ ਖਾਲਸਾ ਜੀ ਤੇ ਮਲੇਰਕੋਟਲੇ ਵਾਲੀ ਸਾਈਡ ਦੇ ਨੇ। ਤੇ ਭੈਣ ਹੁਣਾਂ ਨੇ ਦੱਸਿਆ ਕਿ ਮੈਂ ਨਾ ਇੱਕ ਦਿਨ ਅਰਦਾਸ, ਅਸੀਂ ਚਲੋ ਜਪ ਜਾਪ ਕਰਦੇ ਹਾਂ ਪੰਜ ਬਾਣੀਆਂ ਦੀ, ਮੈਂ ਅੰਮ੍ਰਿਤ ਵੇਲੇ ਨੇਮੀ ਹਾਂ, ਦੋ ਬਾਣੀਆਂ ਸ਼ਾਮ ਨੂੰ ਪੜ੍ਹਦੀ ਹਾਂ, ਸੁਖਮਨੀ ਸਾਹਿਬ ਦਾ ਪਾਠ ਕਈ ਵਾਰ ਮੈਨੂੰ ਸਮਾਂ ਮਿਲੇ ਤਾਂ ਕਰ ਲੈਂਦੀ, ਨਹੀਂ ਤਾਂ ਮੈਂ ਇੱਥੇ ਕੰਮ ਤੇ ਜਿੱਦਾਂ ਤੇ, ਪਰ ਮੈਂ ਮਹਾਰਾਜ ਦੀ ਕਿਰਪਾ ਨਾਲ ਸੱਤ ਬਾਣੀਆਂ ਦਾ ਨੇਮ ਅੱਜ ਤੱਕ ਨਹੀਂ ਛੱਡਿਆ, ਚਾਹੇ ਕੰਮ ਟਾਈਮ ਨਾਲ ਮੈਂ ਜਾਣਾ ਕੰਮ ਤੇ ਜਾਂ ਲੇਟ ਆਉਣਾ, ਮੇਰਾ ਕੰਮ ਹੈ ਮੈਂ ਆਪਣੀ ਬਾਣੀ ਦਾ ਜਾਪ ਜਾਪ ਪੂਰਾ ਰੱਖਣਾ, ਮੇਰਾ ਘਰ ਵਾਲਾ ਵੀ ਸੇਮ। ਇਹ ਭੈਣ ਨੇ ਦੱਸਿਆ ਕਿ ਮੈਂ ਇੱਕ ਦਿਨ ਨਾ ਬੜਾ ਮਨ ਦੁੱਖ ਹੋਇਆ ਤੇ ਮੈਂ ਨਾ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ। ਇਹਨੇ ਦੇਗ ਬਣਾ ਕੇ ਤੇ ਅਰਦਾਸ ਕੀਤੀ ਕਿ ਮਹਾਰਾਜ ਕਿਰਪਾ ਕਰੋ ਸੱਚੇ ਪਾਤਸ਼ਾਹ, ਸਾਨੂੰ ਕੋਈ ਭੁਜੰਗੀ ਤੇ ਭੁਜੰਗਣ ਬਖਸ਼ੋ ਮਹਾਰਾਜ, ਦਇਆ ਕਰੋ। ਕਿਉਂਕਿ ਭੈਣ ਕਹਿੰਦੀ ਮੇਰੀਆਂ ਦੋ ਭੈਣਾਂ ਨੇ ਛੋਟੀਆਂ, ਉਹਨਾਂ ਦੋਵਾਂ ਦੇ ਘਰ ਬੱਚੇ ਨੇ, ਮੇਰੇ ਕੋਲੇ ਹੀ ਨਹੀਂ। ਮੈਂ ਜਦੋਂ ਉਹਨਾਂ ਦੇ ਬੱਚੇ ਵੇਖਦੀ ਹਾਂ ਤੇ ਮੇਰੇ ਮਨ ਨੂੰ ਬੜਾ ਹੁੰਦਾ ਵੀ ਮਹਾਰਾਜ ਮੇਰੇ ਕੋਲ ਵੀ ਹੋਵੇ, ਮੇਰੀ ਗੋਦੀ ਵੀ ਕੋਈ ਖੇਡਦਾ ਹੋਵੇ। ਕਹਿੰਦੇ ਇਹੋ ਜਿਹੀ ਖੇਡ ਬਣੀ, ਮੈਂ ਅਰਦਾਸ ਬੇਨਤੀ ਉਸ ਦਿਨ ਸ਼ਾਮੀ ਕੰਮ ਤੋਂ ਆ ਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਕੀਤੀ, ਮਨ ਦੁਖੀ ਸੀ। ਤੇ ਫਿਰ ਮੈਂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕੀਤੀ। ਤੇ ਉਸ ਤੋਂ ਬਾਅਦ ਭੈਣ ਕਹਿੰਦੇ ਮੈਨੂੰ ਸੁਪਨਾ ਆਇਆ ਕਿ ਰਾਤ ਸੁਪਨਾ ਆ ਜਾਂਦਾ ਕਿ ਇੱਕ ਸਥਾਨ ਹੈ ਤੇ ਉੱਥੇ ਨਾ ਪੰਜ ਬੱਚੇ ਨੇ, ਸਿੰਘ ਨੇ, ਦੋ ਸਿੰਘਣੀਆਂ ਤਿੰਨ ਸਿੰਘ ਨੇ। ਤੇ ਉਹਨਾਂ ਨੇ ਨਾ ਉਹ ਮੈਂ ਉੱਥੇ ਗੁਰੂ ਘਰ ਦੇ ਅੰਦਰ ਨਿਸ਼ਾਨ ਸਾਹਿਬ ਦੇ ਕੋਲ ਬੈਠੀ ਹਾਂ ਤੇ ਉਹ ਮੇਰੇ ਆਸੇ-ਪਾਸੇ ਖੇਡਦੇ ਆ। ਤੇ ਉਹ ਲੰਮਾ ਬੜਾ ਸੁ- ਸੁਪਨਾ, ਹੋਰ ਬਹੁਤ ਗੱਲਾਂ ਹੋਈਆਂ ਵਿੱਚ, ਕਹਿੰਦੇ ਮੈਨੂੰ ਵਿਸਰ ਗਈਆਂ, ਪਰ ਉਹਦੇ ਵਿੱਚ ਕੁਛ ਗੱਲਾਂ ਮੈਨੂੰ ਯਾਦ ਰਹਿ ਗਈਆਂ। ਇੱਕ ਭੁਜੰਗੀ ਉਹਨਾਂ ਵਿੱਚੋਂ ਮੈਨੂੰ ਕਹਿੰਦਾ ਵੀ ਮੰਮੀ ਆਪਾਂ ਕਿੱਥੇ ਆਏ ਆ? ਤੇ ਉਹ ਇੱਕ ਭੁਜੰਗੀ ਉਹਨਾਂ ਦੇ ਵਿੱਚੋਂ ਇੱਕ ਭੁਜੰਗਣ, ਦੋਵੇਂ ਮੇਰੇ ਇੱਕ ਇੱਧਰਲੇ ਗੋਡੇ ਤੇ ਬਹਿ ਜਾਂਦੇ, ਇੱਕ ਇੱਧਰਲੇ ਗੋਡੇ ਤੇ ਬਹਿ ਜਾਂਦੇ। ਮੈਨੂੰ ਪੁੱਛਦੇ ਆ ਆਪਾਂ ਕਿੱਥੇ ਆਏ ਆ, ਇਹ ਕਿਹੜਾ ਗੁਰਦੁਆਰਾ ਆ? ਤੇ ਉਹ ਜਿਹੜੇ ਤਿੰਨ ਜਾਣੇ ਹੋਰ ਹੁੰਦੇ ਆ ਉਹ ਵਾਹਿਗੁਰੂ ਜਾਣੇ ਕੌਣ ਹੁੰਦੇ ਆ। ਕਹਿੰਦੇ ਵੀ ਉਹ ਦੋ ਬੱਚੇ ਜਿਹਨੂੰ ਮੈਨੂੰ ਕਹਿੰਦੇ, ਮੈਂ ਉਹਨਾਂ ਨੂੰ ਕਹਿੰਦੀ ਆ ਵੀ ਪੁੱਤ ਆਪਾਂ ਮਹਾਰਾਜ ਦੇ ਘਰ ਆਏ ਆ, ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਆਏ ਆ।
ਕਹਿੰਦੀ ਮੇਰੇ ਸਾਰਾ ਦ੍ਰਿਸ਼ ਉਹ ਚੇਤੇ ਆ ਉਹਦਾ ਗੁਰੂ ਘਰ ਦਾ, ਤੇ ਮੈਨੂੰ ਪਤਾ ਨਹੀਂ ਸੀ ਵੀ ਇਹ ਕਿਹੜਾ ਗੁਰੂ ਘਰ ਆ, ਵੀ ਸਾਰਾ ਦ੍ਰਿਸ਼ ਮੈਂ ਸੁਪਨੇ 'ਚ ਵੇਖਿਆ, ਸੁਪਨੇ ਦੀ ਗੱਲ ਹੈ, ਤੇ ਮੈਨੂੰ ਨਹੀਂ ਸੀ ਪਤਾ ਵੀ ਕਿਹੜਾ ਸਥਾਨ ਹੈ, ਕਿਹਨਾਂ ਦਾ ਸਥਾਨ ਹੈ। ਤੇ ਮੈਂ ਉੱਥੋਂ ਫੇਰ ਅਰਦਾਸ ਕੀਤੀ, ਮਹਾਰਾਜ ਤੁਹਾਡਾ ਸ਼ੁਕਰ ਹੈ ਤੁਸੀਂ ਮੈਨੂੰ ਭੁਜੰਗੀ ਤੇ ਭੁਜੰਗਣ ਬਖਸ਼ਿਆ। ਇਹ ਸੁਪਨਾ ਆਇਆ ਅੰਮ੍ਰਿਤ ਵੇਲੇ ਦੋ ਢਾਈ ਵਜੇ ਦਾ ਟਾਈਮ ਹੋਣਾ, ਮੈਂ ਉੱਠੀ, ਉੱਠ ਕੇ ਮੈਂ ਆਪਣੇ ਘਰ ਵਾਲੇ ਨੂੰ ਦੱਸਿਆ, ਮਹਾਰਾਜ ਦਾ ਸ਼ੁਕਰਾਨਾ ਕੀਤਾ, ਮਹਾਰਾਜ ਜੀ ਵੀ ਕਿਰਪਾ ਕਰੋ ਸੱਚੇ ਪਾਤਸ਼ਾਹ, ਕੀ ਪਤਾ ਤੁਹਾਡੇ ਸੰਕੇਤ ਹੀ ਹੋਣ। ਤੇ ਕਹਿੰਦੇ ਉਸ ਦਿਨ ਤੋਂ ਬਾਅਦ ਨਾ ਮੈਂ ਅੰਮ੍ਰਿਤ ਵੇਲੇ ਸੁਖਮਨੀ ਸਾਹਿਬ ਦਾ ਪਾਠ ਨਾਲ ਕਰਨ ਲੱਗ ਪਈ। ਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋਈ। ਕਹਿੰਦੇ ਵੀ ਵੀਰ ਜੀ ਮੈਨੂੰ ਤੇ ਪਤਾ ਹੀ ਨਹੀਂ ਸੀ ਵੀ ਉਹ ਸਥਾਨ ਦਾ। ਕਹਿੰਦੇ ਵੀ ਮੈਂ ਨਾ YouTube 'ਤੇ ਕੁਝ ਦੇਖਦੀ ਸਾਂ, ਕੁਝ ਸਰਚ ਕਰਦੀ ਸਾਂ। ਕਹਿੰਦੇ ਸਰਚ ਕਰਦਿਆਂ ਕਰਦਿਆਂ ਇੱਕ ਸਥਾਨ ਆਇਆ, ਉਹਦੀ ਵੀਡੀਓ ਪਾਈ ਹੋਈ ਸੀ ਕਿਸੇ ਨੇ। ਕਹਿੰਦੇ ਜਿਉਂ ਨਾ ਉਹਨਾਂ ਨੇ ਵੀਡੀਓ ਜਿੱਦਾਂ ਉਹ ਸੜਕ 'ਤੇ ਜਾਂਦਿਆਂ ਗੁਰੂ ਘਰ ਦੀ ਵੀਡੀਓ ਬਣਾਈ, ਜਿੱਦਾਂ ਜਿੱਦਾਂ ਘੁੰਮੇ ਤੇ ਨਿਸ਼ਾਨ ਸਾਹਿਬ ਸਾਹਮਣੇ ਨਜ਼ਰ ਆਇਆ, ਗੁਰੂ ਘਰ ਦੀ ਇਮਾਰਤ ਨਜ਼ਰ ਆਈ, ਤੇ ਮੈਂ ਹੈਰਾਨ ਹੋ ਗਈ ਵੀ ਮੈਂ ਤਾਂ ਸੁਪਨੇ 'ਚ ਇਹੀ ਸਥਾਨ ਵੇਖਿਆ। ਤੇ ਉਹ ਕਹਿੰਦੀ ਮੈਂ ਆਪਣੇ ਘਰ ਵਾਲੇ ਨੂੰ ਫੋਨ ਕਰਕੇ ਦੱਸਿਆ ਵੀ ਮੈਨੂੰ ਗੁਰੂ ਘਰ ਦਾ ਪਤਾ ਲੱਗ ਗਿਆ ਵੀ ਕਿਹੜਾ। ਉਹ ਖਾਲਸਾ ਜੀ ਬਾਬਾ ਨੌ ਸਿੰਘ ਸਾਹਿਬ ਦੀ ਸਮਾਧ ਸੀ। ਆ ਜਿਹੜਾ ਚੱਬੇ ਸਥਾਨ ਹੈ ਜਿੱਥੇ ਆਪਾਂ ਰਗੜੇ ਲਵਾਉਂਦੇ ਹਾਂ, ਸੜਕ 'ਤੇ ਗੱਡੀਆਂ ਖੜ੍ਹਦੀਆਂ, ਇਹ ਸਥਾਨ ਉਹਨਾਂ ਨੂੰ ਖਾਲਸਾ ਜੀ ਸੁਪਨੇ 'ਚ ਨਜ਼ਰ ਆਇਆ ਸੀ ਭੈਣ ਹੁਣਾਂ। ਤੇ ਕਹਿੰਦੇ ਫਿਰ ਮੈਂ ਆਪਣੇ ਘਰ ਵਾਲੇ ਨੂੰ ਸਾਰੀ ਗੱਲ ਦੱਸੀ ਤੇ ਵੀਰ ਜੀ ਅਸੀਂ ਦੋ ਸਾਲ ਪਹਿਲਾਂ, ਇਹ ਪੁਰਾਣੀ ਗੱਲ ਆ, ਦੋ ਸਾਲ ਪਹਿਲਾਂ ਕਹਿੰਦੇ ਫਿਰ ਅਸੀਂ ਬਾਬਾ ਨੌ ਸਿੰਘ ਸਾਹਿਬ ਦੇ ਸਥਾਨੇ 'ਤੇ ਆਏ। ਇੱਥੇ ਅਸੀਂ ਆ ਕੇ ਦਰਸ਼ਨ ਮੇਲੇ ਕੀਤੇ, ਪਹਿਲਾਂ ਸਰਚ ਕੀਤਾ, ਫਿਰ ਆਏ, ਆ ਕੇ ਵੇਖਿਆ ਤੇ ਬਹੁਤ ਮਨ ਨੂੰ ਸਕੂਨ ਹੋਇਆ। ਜਿੱਥੇ ਮੈਂ ਬੈਠੀ ਸਾਂ ਉਹ ਮੈਂ ਜਗ੍ਹਾ ਵੀ ਦੱਸੀ ਆਪਣੇ ਘਰ ਵਾਲੇ ਨੂੰ, ਮੈਂ ਇੱਥੇ ਕੁ ਬੈਠੀ ਸਾਂ। ਤੇ ਫਿਰ ਕਹਿੰਦੇ ਮੈਂ ਦਰਸ਼ਨ ਮੇਲੇ ਅਸੀਂ ਕੀਤੇ, ਅਰਦਾਸ ਕਰਵਾਈ ਅੰਦਰ ਸਿੰਘ ਹੁਣਾਂ ਕੋ, ਗ੍ਰੰਥੀ ਸਿੰਘ ਸੀ, ਉਹਨਾਂ ਨੇ ਅਰਦਾਸ ਕੀਤੀ, ਮਹਾਰਾਜ ਕਿਰਪਾ ਕਰੋ ਇਹਨਾਂ ਨੂੰ ਭੁਜੰਗੀ ਭੁਜੰਗਣ ਜੋ ਵੀ ਮਹਾਰਾਜ ਆਪ ਨੂੰ ਖੁਸ਼ ਆਪ ਕਿਰਪਾ ਕਰਕੇ ਬਖਸ਼ੋ। ਤੇ ਉਹ ਖਾਲਸਾ ਜੀ ਭੈਣ ਕਹਿੰਦੀ ਮੈਨੂੰ ਪੂਰਨ ਭਰੋਸਾ ਸੀ ਵੀ ਮਹਾਰਾਜ ਨੇ ਮੈਨੂੰ ਵਿਖਾਤਾ ਵੀ ਮੇਰੇ ਭੁਜੰਗੀ ਤੇ ਭੁਜੰਗਣ ਹੋਣਾ ਹੀ ਆ। ਤੇ ਮੈਂ ਆਪਣੇ ਸਿੰਘ ਨੂੰ ਵੀ ਆਖਾਂ ਵੀ ਆਪਣੇ ਘਰ ਦੋ ਬੱਚੇ ਹੋਣੇ ਆ, ਮਹਾਰਾਜ ਦਇਆ ਕਰਨਗੇ, ਜ਼ਰੂਰ ਦੇਣਗੇ ਸਾਨੂੰ, ਆਪਾਂ ਫਿਕਰ ਅੱਜ ਤੋਂ ਬਾਅਦ ਨਹੀਂ ਕਰਨੀ। ਤੇ ਕਹਿੰਦੇ ਅਸੀਂ ਅਰਦਾਸ ਬੇਨਤੀ ਕੀਤੀ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ, ਕਿਹਾ ਬਾਬਾ ਨੌ ਸਿੰਘ ਸਾਹਿਬ ਜੀ ਜਦੋਂ ਆਪ ਜੀ ਕਿਰਪਾ ਕਰ ਦੋਗੇ ਫਿਰ ਮਹਾਰਾਜ ਬੱਚਿਆਂ ਨੂੰ ਲੈ ਕੇ ਆਪ ਜੀ ਦੇ ਦਰ ਆਵਾਂਗੇ ਤੇ ਆਪ ਜੀ ਦੇ ਦਰੋਂ ਹੀ ਹੁਕਮਨਾਮਾ ਲੈ ਕੇ ਉਹਨਾਂ ਦੇ ਨਾਂ ਰੱਖਾਂਗੇ, ਇਹ ਅਰਦਾਸ ਕੀਤੀ। ਚਲੋ ਖਾਲਸਾ ਜੀ ਕਹਿੰਦੇ ਭੈਣ ਹੁਣੀ ਕਹਿੰਦੇ ਅਸੀਂ ਮੁੜ ਗਏ ਵਾਪਸ, ਪੰਦਰਾਂ ਕੁ ਦਿਨ ਰਹੇ ਸਾਂ ਫਿਰ ਵਾਪਸ ਆ ਗਏ। ਕਹਿੰਦੇ ਜਦੋਂ ਇੱਥੇ ਆ ਕੇ ਤੇ ਮਹਾਰਾਜ ਨੇ ਦਇਆ ਕੀਤੀ, ਚਾਰਾਂ ਕੁ ਮਹੀਨਿਆਂ ਬਾਅਦ ਮੈਨੂੰ, ਪੰਜਾਂ ਕੁ ਮਹੀਨਿਆਂ ਬਾਅਦ ਮੈਨੂੰ ਪਤਾ ਲੱਗਾ ਵੀ ਮੈਂ ਪ੍ਰੈਗਨੈਂਟ ਹਾਂ। ਤੇ ਮੈਂ ਬੜੀ ਖੁਸ਼, ਮੈਨੂੰ ਪੂਰਾ ਭਰੋਸਾ ਸੀ ਕਿਉਂਕਿ ਇੰਨੇ ਸਮੇਂ ਤੋਂ ਅੱਠ ਸਾਲ ਹੋ ਗਏ ਸੀਗੇ ਤੇ ਡੇਢ ਸਾਲ ਬਾਅਦ ਬੱਚਾ ਹੋਇਆ ਸੀ, ਉਹ ਪੂਰਾ ਹੋ ਗਿਆ। ਉਸ ਤੋਂ ਬਾਅਦ ਮੈਂ ਕਦੇ ਵੀ ਪ੍ਰੈਗਨੈਂਟ ਨਹੀਂ ਹੋਈ, ਪਰ ਮਹਾਰਾਜ ਨੇ ਮੇਰੇ 'ਤੇ ਕਿਰਪਾ ਕੀਤੀ। ਜਦੋਂ ਮੈਂ ਉੱਥੋਂ ਵਾਪਸ ਮੁੜੀ ਹਾਂ ਪੰਜਾਂ ਕੁ ਮਹੀਨਿਆਂ ਦੇ ਵਿੱਚ, ਫਿਰ ਮਹਾਰਾਜ ਨੇ ਦਇਆ ਕੀਤੀ, ਮੈਂ ਪ੍ਰੈਗਨੈਂਟ ਹੋਈ। ਫਿਰ ਉਹ ਭੈਣ ਦੱਸਦੀ ਆ ਮੇਰੇ ਘਰ ਜਦੋਂ ਅਸੀਂ ਨਾ ਛੇ ਸੱਤਵੇਂ ਅੱਠਵੇਂ ਮਹੀਨੇ ਸ਼ਾਇਦ ਕਹਿੰਦੇ ਸੀ ਕੋਈ ਸਕੈਨ ਹੁੰਦੀ ਹੈ। ਕਹਿੰਦੇ ਉਹ ਸਕੈਨ ਦੇ ਵਿੱਚ ਮੈਨੂੰ ਡਾਕਟਰ ਨੇ ਦੱਸਿਆ ਵੀ ਤੁਹਾਡੇ ਦੋ ਬੱਚੇ ਨੇ, ਤੁਹਾਡੇ ਪੇਟ ਦੇ ਵਿੱਚ ਦੋ ਬੱਚੇ ਨੇ ਤੇ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਹੋਊਗੀ, ਕੋਈ ਗੱਲ ਨਹੀਂ। ਉਹਨਾਂ ਨੇ ਮੇਰਾ ਡਾਈਟ ਪਲਾਨ ਚੇਂਜ ਕਰਤਾ, ਮੇਰੀ ਕੇਅਰ ਹੋਣ ਲੱਗ ਪਈ, ਮੈਨੂੰ ਵਾਰ-ਵਾਰ ਜਾਣਾ ਪੈ ਗਿਆ ਹੋਸਪਿਟਲ। ਮੈਨੂੰ ਦਿੱਕਤ ਵੀ ਸੀ ਵੀ ਉਹ ਕਹਿੰਦੇ ਸੀ ਵੀ ਕੋਈ ਮੁਸ਼ਕਲ ਵੀ ਹੈ, ਇੱਕ ਬੱਚਾ ਕਮਜ਼ੋਰ ਹੈ, ਪਰ ਮੈਨੂੰ ਭਰੋਸਾ ਸੀ ਸ਼ਹੀਦਾਂ ਦੇ ਵੀ ਉਹਨਾਂ ਨੇ ਮੈਨੂੰ ਪਹਿਲਾਂ ਹੀ ਵਿਖਾ ਦਿੱਤਾ, ਇਹ ਦੋਵੇਂ ਤਗੜੇ ਹੋਣੇ, ਇਹਨਾਂ ਨੂੰ ਕੁਛ ਨਹੀਂ ਹੁੰਦਾ। ਕਹਿੰਦੀ ਮੈਂ ਮਨ ਵਿੱਚ ਇੱਕ ਕਿਣਕਾ ਮਾਤਰ ਵੀ ਇਹ ਖਿਆਲ ਨਹੀਂ ਲਿਆਂਦਾ ਵੀ ਕੁਛ ਹੋਊਗਾ। ਇਹਨੇ ਮਹਾਰਾਜ ਨੇ ਕਿਰਪਾ ਕੀਤੀ ਵੀਰ ਜੀ, ਭੁਜੰਗੀ ਤੇ ਭੁਜੰਗਣ ਮੇਰੇ ਘਰ ਦੋਵੇਂ ਹੋਏ ਤੇ ਮਹਾਰਾਜ ਨੇ ਐਸੀ ਦਇਆ ਕੀਤੀ। ਇਹ ਬਾਬਾ ਨੌ ਸਿੰਘ ਸਾਹਿਬ ਦੀਆਂ ਖੇਡਾਂ ਹਨ, ਬਾਬਾ ਦੀਪ ਸਿੰਘ ਸਾਹਿਬ ਦੀਆਂ ਖੇਡਾਂ ਹਨ। ਸੋ ਵੇਖੋ, ਪਹਿਲਾਂ ਹੀ ਭੈਣ ਨੂੰ ਇਹ ਨਜ਼ਰ ਅਰਦਾਸ ਕੀਤੀ ਸੀ ਨਾ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ। ਤੇ ਮੈਂ ਖਾਲਸਾ ਜੀ ਕਈ ਵਾਰੀ ਸੰਗਤ ਨੂੰ ਕਹਿੰਦਾ ਹੁੰਦਾ, ਤੁਹਾਨੂੰ ਕੋਈ ਮੁਸ਼ਕਲ ਹੈ ਤੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਅਰਦਾਸ ਕਰੋ। ਤੇ ਉਹਨਾਂ ਨੂੰ ਲੱਗਦਾ ਵੀ ਕੀ ਆਟਾ ਘਿਓ ਹੀ ਘੋਲਣਾ, ਖੰਡ ਹੀ ਘੋਲਣੀ, ਪਾਣੀ ਪਾਉਣਾ ਤੇ ਇਹਦੇ ਨਾਲ ਕੀ ਹੋ ਚੱਲਾ, ਪਰ ਨਹੀਂ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਕਿਰਪਾ ਹੈ, ਸਤਿਗੁਰਾਂ ਦੇ ਬਚਨ ਹਨ। ਜਿਹੜੇ ਸਿੱਖ ਦਾ ਕੋਈ ਕਾਰਜ ਅੜਿਆ ਹੋਵੇ, ਕਾਰਜ ਨਾ ਹੋਵੇ, ਉਹ ਤਰ੍ਹਾਂ ਕਾਲ ਦੀ ਕੜਾਹ ਪ੍ਰਸ਼ਾਦ ਦੀ ਦੇਗ ਬਣਾਵੇ, ਬਣਾ ਕੇ ਫਿਰ ਇੱਕ ਪਾਠ ਸ੍ਰੀ ਜਪਜੀ ਸਾਹਿਬ ਦਾ ਤੇ ਤਿੰਨ ਪਾਠ ਸ੍ਰੀ ਆਨੰਦ ਸਾਹਿਬ ਦੇ ਪੜ੍ਹੇ ਸੰਪੂਰਨ, ਉਹਦਾ ਅੜਿਆ ਹੋਇਆ ਕੰਮ ਫਤਿਹ ਹੋ ਜਾਊਗਾ। ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਵੀ ਇਹ ਬਚਨ ਹਨ। ਉਹ ਕਹਿੰਦੇ ਸੀ ਜਿਹੜੇ ਸਿੱਖ ਦਾ ਕੰਮ ਨਾ ਬਣੇ ਉਹ ਇੱਕ ਜਪਜੀ ਸਾਹਿਬ ਤੇ ਤਿੰਨ ਆਨੰਦ ਸਾਹਿਬ ਦੇ ਪਾਠ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਕਰੇ। ਫਿਰ ਜਦੋਂ ਅਰਦਾਸ ਕਰਨੀ ਹੈ ਉਦੋਂ ਕੋਈ ਦੋ, ਪੰਜ, ਦਸ ਰੁਪਈਏ ਜਿੰਨੀ ਤੁਹਾਡੀ ਸ਼ਰਧਾ, ਉਹ ਕੜਾਹ ਪ੍ਰਸ਼ਾਦ ਦੀ ਦੇਗ ਲਾ ਕੇ ਰੱਖਣਾ, ਰੱਖ ਕੇ ਅਰਦਾਸ ਕਰਨੀ ਹੈ, ਫਿਰ ਭੋਗ ਲਵਾਉਣਾ, ਉਹਦਾ ਕਾਰਜ ਫਤਿਹ ਹੋ ਜਾਂਦਾ। ਕੜਾਹ ਪ੍ਰਸ਼ਾਦ ਦੀ ਦੇਗ ਨਾਲੋਂ ਭੈਣ ਨੇ ਅਰਦਾਸ ਕੀਤੀ ਸੀ, ਸੁਪਨੇ ਵਿੱਚ ਹੀ ਮਹਾਰਾਜ ਨੇ ਵਿਖਾ ਦਿੱਤਾ ਵੀ ਉਸ ਸਥਾਨ ਤੇ ਚੱਲ ਜਾਓ, ਉੱਥੇ ਅਰਦਾਸ ਕਰੋ। ਇਹ ਖੇਡਾਂ ਹਨ ਗੁਰੂ ਨਾਨਕ ਸਾਹਿਬ ਦੇ ਘਰ ਦੀਆਂ ਖਾਲਸਾ ਜੀ। ਜਿਵੇਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕੋਲੇ ਮਾਤਾ ਜੀ ਮਾਤਾ ਗੰਗਾ ਜੀ ਜਦੋਂ ਬੇਨਤੀ ਕੀਤੀ, ਮਹਾਰਾਜ ਸਾਨੂੰ ਵੀ ਕੋਈ ਮਹਾਰਾਜ ਦਾਤ ਬਖਸ਼ੋ, ਸਾਨੂੰ ਵੀ ਕੋਈ ਭੁਜੰਗੀ ਭੁਜੰਗਣ ਬਖਸ਼ੋ। ਉਸ ਵੇਲੇ ਸਤਿਗੁਰੂ ਜੀ ਮਹਾਰਾਜ ਨੇ ਆਖਿਆ ਸੀ, ਜਾਓ ਬਾਬਾ ਜੀ ਬਾਬਾ ਬੁੱਢਾ ਸਾਹਿਬ ਜੀ ਕੋਲੇ ਜਾਓ, ਉਹ ਅਰਦਾਸ ਕਰ ਦੇਣਗੇ ਤੇ ਤੁਹਾਡੇ ਘਰੇ ਦਾਤ ਆ ਜਾਵੇਗੀ। ਵੇਖੋ ਖਾਲਸਾ ਜੀ, ਮਹਾਰਾਜ ਨੇ ਆਪਣੇ ਸਿੱਖਾਂ ਨੂੰ ਵਡਿਆਈਆਂ ਦਿੱਤੀਆਂ। ਇਸੇ ਪ੍ਰਕਾਰ ਹੀਰ ਸਿੰਘ ਹਨ, ਮਹਾਰਾਜ ਆਪਣੇ ਸਿੱਖਾਂ ਦੀ ਮਹਿਮਾ ਕਰਵਾਉਂਦੇ ਹਨ ਗੁਰਮੁਖੋ। ਇਹ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਸਦਕਾ ਹੱਡ ਬੀਤੀ ਸੀ। ਮਹਾਰਾਜ ਦਇਆ ਕਰਨ, ਆਪ ਸਭ ਸੰਗਤਾਂ ਨੂੰ ਸਤਿਗੁਰੂ ਮਿਹਰ ਕਰਕੇ ਚਰਨਾਂ ਕਮਲਾਂ ਨਾਲ ਜੋੜ ਕੇ ਰੱਖਣ, ਕਿਉਂਕਿ ਸਤਿਗੁਰੂ ਨਾਲ ਜੁੜਿਆ ਹੀ ਸੁੱਖ ਹੈ, ਟੁੱਟਿਆਂ ਨਾਲ ਦੁੱਖ ਹੈ। ਜੇ ਆ ਸਤ ਜਿਹੜਾ ਸਤਿਗੁਰੂ ਨਾਲ ਜੁੜਨਾ ਹੈ ਉਹ ਖਾਲਸਾ ਜੀ ਸਵਰਗ ਰੂਪ ਆਨੰਦ ਹੈ, ਜਿਹੜਾ ਸਤਿਗੁਰਾਂ ਦੇ ਚਰਨਾਂ ਨਾਲੋਂ ਟੁੱਟਣਾ ਹੈ ਉਹ ਨਰਕਾਂ ਦੀ ਮਾਰ ਹੈ। ਸੋ ਇਸ ਕਰਕੇ ਆਪ ਵਿਚਾਰ ਕਰੋ, ਗੁਰੂ ਵਾਲੇ ਬਣਨਾ ਕਿ ਗੁਰੂ ਤੋਂ ਬਿਨਾਂ ਜ਼ਿੰਦਗੀ ਜਿਉਣੀ ਹੈ। ਸੋ ਇਹ ਤੁਸੀਂ ਤੁਹਾਡਾ ਆਪਣਾ ਨਿਰਣਾ ਹੈ, ਆਪੋ ਆਪਣੇ ਬੰਦੇ ਦੀ ਆਪੋ ਆਪਣੀ ਜ਼ਿੰਦਗੀ ਹੈ, ਆਪੋ ਆਪਣੇ ਰੰਗ ਢੰਗ ਹਨ। ਸੋ ਗੁਰਮੁਖੋ, ਜੇ ਗੁਰੂ ਵਾਲੇ ਬਣੇ ਰਵਾਂਗੇ ਤੇ ਸਦਾ ਸਦੀਵੀ ਸੁੱਖ ਮਿਲਦੇ ਰਹਿਣਗੇ, ਜੇ ਗੁਰੂ ਨਾਲੋਂ ਟੁੱਟ ਜਾਵਾਂਗੇ ਫਿਰ ਤੇ ਅੱਗੇ ਹੀ ਪਏ ਨੇ ਦੁੱਖ।
ਫਿਰ ਕਿਤੇ ਲੈਣ ਤੇ ਜਾਣੇ ਨਹੀਂ। ਸੋ ਮਹਾਰਾਜ ਸਾਰਿਆਂ ਨੂੰ ਸੁਮੱਤ ਬਖਸ਼ਣ। ਇਹ ਹੱਡ ਬੀਤੀ ਸੀ, ਬੜੇ ਆਨੰਦ ਵਾਲੀ, ਦਾਸ ਨੂੰ ਵੀ ਬੜਾ ਸੁਣ ਕੇ ਆਨੰਦ ਆਇਆ ਸੀਗਾ ਤੇ ਸੁਣਾਉਣ ਲੱਗਿਆਂ ਵੀ ਬੜਾ ਆਨੰਦ ਆਇਆ। ਸੱਚੀ ਖਾਲਸਾ ਜੀ, ਬੜੀ ਵੱਡੀ ਕਿਰਪਾ ਹੈ ਸ਼ਹੀਦਾਂ ਸਿੰਘਾਂ ਦੀ ਤੇ ਮਹਾਰਾਜ ਨੇ ਕਿਰਪਾ ਕੀਤੀ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਸੀ ਵੀ ਵੀ ਉਹ ਆਏ ਫਿਰ ਬਾਅਦ ਚ ਇੱਥੇ, ਕਹਿੰਦੇ ਅਸੀਂ ਹੋ ਕੇ ਗਏ ਹਾਂ, ਮਹਾਰਾਜ ਦੇ ਘਰ ਹੋ ਕੇ ਗਏ ਹਾਂ ਤੇ ਫਿਰ ਇੱਥੇ ਦਰਸ਼ਨ ਮੇਲੇ ਵੀ ਕਰਕੇ ਗਏ ਹਾਂ, ਨਾਲੇ ਬੱਚਿਆਂ ਦੇ ਨਾਂ, ਜਿਹੜੀ ਉਹਨਾਂ ਦੀ ਭੁਜੰਗਣ ਸੀ ਉਹਦਾ ਨਾਂ ਕੀਰਤ ਕੌਰ ਉਹਨਾਂ ਨੇ ਰੱਖਿਆ ਤੇ ਜਿਹੜਾ ਆਪਣਾ ਭੁਜੰਗੀ ਸੀਗਾ ਤੇ ਉਹਦਾ ਨਾਂ ਮੈਨੂੰ ਵਿਸਰ ਗਿਆ, ਪਤਾ ਨਹੀਂ ਕੀ ਰੱਖਿਆ ਸੀ ਖਾਲਸਾ ਜੀ, ਮੈਂ ਭੁੱਲ ਗਿਆ, ਲਿਖਿਆ ਹੋਇਆ ਉਹਨਾਂ ਨੇ ਭੇਜਿਆ ਸੀ ਮੈਨੂੰ ਮੈਸੇਜ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਸੱਚੇ ਬਖਸ਼ ਪਾਤਸ਼ਾਹ ਬਖਸ਼ਣ, ਮਹਾਰਾਜ ਦਇਆ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।